ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦਾ ਜੋ ਪੰਜਾਬ ਦੇ ਬਸ਼ਿੰਦਿਆਂ ਦੀ ਸਿਹਤ ਨਾਲ ਜੁੜਿਆ, ਉਹਦੇ ਉੱਤੇ ਗੱਲਬਾਤ ਕਰਾਂਗੇ ਕਿ ਆਖਿਰਕਾਰ ਇਹਦਾ ਕੱਚਾ ਚਿੱਠਾ ਕੀ ਆ, ਕਿਵੇਂ ਇੱਕ ਮਾਫੀਆ ਮੈਡੀਕਲ ਦੇ ਵਿੱਚ ਕੰਮ ਕਰਦਾ ਤੇ ਉਹਨੂੰ ਕਿਵੇਂ ਸਿਆਸੀ ਪੁਸ਼ਤ ਪਨਾਹੀ ਉਹਨਾਂ ਦੀ ਜਾਂ ਸ਼ਹਿ ਮਿਲਦੀ ਆ, ਤੇ ਉਹਦੇ ਵਿੱਚ ਕੀ ਕੀ ਖਾਮੀਆਂ ਇਹੋ ਜਿਹੀਆਂ ਨੇ ਜੇ ਸਰਕਾਰ ਚਾਹੇ ਤੇ ਉਹਨਾਂ ਤੇ ਕੰਮ ਕਰ ਸਕਦੀ ਹੈ, ਪਰ ਕਿਉਂ ਨਹੀਂ ਕਰਦੀ, ਇਹ ਵੱਡੇ ਸਵਾਲ ਨੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਸੁਖਵਿੰਦਰ ਜੀ, ਤੇ ਜਿੰਨੇ ਵੀ ਵੇਖ ਸੁਣ ਰਹੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਪਹਿਲਾਂ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਥੋੜਾ ਧਿਆਨ ਪਵਾ ਦਿੰਦਾ ਕਿ ਚੰਡੀਗੜ੍ਹ 'ਚ ਅਰਵਿੰਦ kejriwal ਤੇ ਮੁੱਖ ਮੰਤਰੀ bhagwant mann ਹੋਰਾਂ ਨੇ ਬੀਤੇ ਦਿਨੀ ਇਹ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਤਹਿਤ ਉਹ ਕਹਿੰਦੇ ਨੇ ਕਿ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਤੇ ਵਧੀਆ ਇਲਾਜ ਮਿਲੇਗਾ। ਸੁਣਨ 'ਚ ਬੜਾ ਚੰਗਾ ਲੱਗਦਾ ਕਿ ਮੁਫਤ ਤੇ ਵਧੀਆ ਹੋਏਗਾ। ਪੰਜਾਬ ਦੇ ਕਹਿੰਦੇ ਤਿੰਨ ਕਰੋੜ ਲੋਕਾਂ ਨੂੰ ਕਵਰ ਕੀਤਾ ਜਾਏਗਾ। ਸਰਕਾਰੀ ਕਰਮਚਾਰੀਆਂ ਤੇ ਪੈਨਸ਼ਨਰਾਂ ਦੇ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ, ਅਸਲ ਵੀ ਇਹ ਵੀ ਵਰਡ ਆਪਣੇ ਆਪ 'ਚ ਕਾਫੀ ਅਹਿਮੀਅਤ ਰੱਖਦਾ ਕਿ ਅਸਲ ਵਸਨੀਕ ਕੌਣ ਨੇ, ਉਹਨਾਂ ਨੂੰ ਇਸ ਹੈਲਥ ਕਾਰਡ ਦੇ ਜ਼ਰੀਏ ਜੋ ਇਹ ਸੇਵਾਵਾਂ, ਜੋ ਇਹ ਵੀ ਸਹੂਲਤ ਆ, ਉਹ ਦਿੱਤੀ ਜਾਏਗੀ। ਤੇ ਹਰ ਤਰ੍ਹਾਂ ਦੇ ਜਿਹੜੇ ਕਹਿੰਦੇ ਸਰਕਾਰੀ ਤੇ ਪ੍ਰਾਈਵੇਟ ਹਸਪਤਾਲ ਨੇ, ਉਹਨਾਂ 'ਚ ਮੁਫਤ ਤੇ ਕੈਸ਼ਲੈਸ ਇਲਾਜ ਮਿਲੇਗਾ। ਇਹਦਾ ਮਤਲਬ ਕਿ ਤੁਸੀਂ ਕਾਰਡ ਲੈ ਕੇ ਜਾਓ, ਆਪਦਾ ਇਲਾਜ ਕਰਾਓ, ਦਸ ਲੱਖ ਤੱਕ ਦਾ ਤੁਹਾਡਾ ਕਾਰਡ ਹੋਏਗਾ। ਪੰਜਾਬ ਨੂੰ ਸਿਹਤ ਪੱਖੋਂ ਮਿਆਰੀ ਸਹੂਲਤਾਂ ਦੇਣ ਦੇ ਲਈ ਪੰਜਾਬ ਸਰਕਾਰ ਕਹਿੰਦੀ ਹੈ ਕਿ ਇਹ ਸਾਡੀ ਜ਼ਿੰਮੇਵਾਰੀ ਹੈ ਤੇ ਅਸੀਂ ਉਹਨੂੰ ਬਾਖੂਬੀ ਨਿਭਾ ਰਹੇ ਹਾਂ, ਕੋਈ ਖੱਜਲ ਖੁਆਰੀ ਨਹੀਂ ਹੋਏਗੀ। ਹੁਣ ਡਾਕਟਰ ਸਾਹਿਬ, ਸਵਾਲ ਇਹ ਹੈ ਕਿ ਪੰਜਾਬ 'ਚ ਆਲਰੇਡੀ ਆਯੁਸ਼ਮਾਨ ਬੀਮਾ ਯੋਜਨਾ ਚੱਲਦੀ ਹੈ, ਪੰਜ ਲੱਖ ਤੱਕ ਦਾ ਉਹਦੇ ਵਿੱਚ ਕਵਰ ਹੁੰਦਾ। ਬਹੁਤ ਸਾਰੇ ਸਵਾਲ ਪਹਿਲਾਂ ਵੀ ਉੱਠਦੇ ਰਹੇ ਕਿ ਇਹ ਇੱਕ ਮਤਲਬ ਕਿ ਇਹਨਾਂ ਵਿੱਚ ਧਾਂਦਲੀਆਂ ਜਿਹੜੀਆਂ ਉਹ ਸਮੇਂ-ਸਮੇਂ ਤੇ ਸਾਹਮਣੇ ਆਉਂਦੀਆਂ ਰਹੀਆਂ। ਤੇ ਆ ਹੁਣ ਜਿਵੇਂ ਪਿੱਛੇ ਜੇ ਸਰਕਾਰ ਨੇ ਸ਼ੁਰੂ ਕੀਤਾ ਸੀਗਾ ਕਿ ਡਾਕਟਰ ਰੱਖੇ ਗਏ ਮੁਹੱਲਾ ਕਲੀਨਿਕਾਂ ਦੇ ਵਿੱਚ, ਉੱਥੇ ਵੀ ਧਾਂਦਲੀਆਂ ਸਾਹਮਣੇ ਆਈਆਂ। ਇਹ ਸਿਹਤ ਬੀਮਾ ਕੀ ਵਾਕਈ ਇਹ ਪੰਜਾਬ ਜਾਂ ਪੰਜਾਬੀਆਂ ਦੇ ਸਿਹਤ ਦੇ ਉੱਤੇ ਫੋਕਸ ਰੱਖੇਗਾ, ਜਾਂ ਇਹਦੇ ਨਾਲ ਖਜ਼ਾਨੇ ਦੀ ਵੀ ਸਿਹਤ ਵਿਗੜਨੀ ਹੈ, ਜਾਂ ਇਹਦੇ ਲੂਪ ਹੋਲ ਕੀ ਨੇ, ਉਹਦੇ ਤੇ ਨਜ਼ਰ ਪਵਾਇਓ।
ਸੁਖਵਿੰਦਰ ਜੀ, ਮੈਂ ਅੱਜ ਦੇ ਪ੍ਰੋਗਰਾਮ 'ਚ ਪਹਿਲਾਂ ਹੀ ਕਲੀਅਰ ਕਰ ਦਿਆਂ, ਕਿਉਂਕਿ ਇਹ ਪ੍ਰੋਗਰਾਮ ਸਰਕਾਰ ਸਾਡੀ ਨਾ ਇੱਕ ਇੱਕ ਲਫ਼ਜ਼ ਇਨਵਰਟਿਡ ਕਾਮਾਸ 'ਚ ਕਰ ਕਰਕੇ ਚੈੱਕ ਕਰਕੇ ਉਹ ਲਿਖਦੇ ਨੇ ਤੇ ਨੋਟ ਕਰਦੇ ਨੇ, ਤਾਂ ਹੀ ਮੈਂ ਪਹਿਲੇ ਲਫ਼ਜ਼ਾਂ 'ਚ ਹੀ ਕਲੀਅਰ ਕਰਨ ਲੱਗੀ ਹਾਂ। ਜ਼ਰੂਰ ਇਸੇ ਤਰ੍ਹਾਂ ਇਨਵਰਟਿਡ ਕਾਮਾਸ ਵਿੱਚ ਕਰਨ, ਪਰ ਮੈਂ ਜੋ ਕੁਝ ਵੀ ਦੱਸਣ ਲੱਗੀ ਅੱਜ ਦੇ ਪ੍ਰੋਗਰਾਮ ਵਿੱਚ, ਇਹ ਸਾਰੀਆਂ ਜਾਂ ਤਾਂ ਖਬਰਾਂ ਛਪ ਚੁੱਕੀਆਂ ਹੋਈਆਂ ਨੇ ਜਾਂ ਇਹਨਾਂ ਦੀਆਂ ਯੂਟਿਊਬਸ ਦੇ ਉੱਪਰ ਪ੍ਰੋਪਰ ਤਰੀਕੇ ਚੜ੍ਹੀਆਂ ਹੋਈਆਂ, ਯਾਨੀ ਅਪਲੋਡਡ ਵੀਡੀਓਜ਼ ਦੇ ਵਿੱਚ ਨੇ ਇਹ ਸਾਰੀਆਂ, ਸਿਰਫ ਉਹੀ ਜਾਂ ਜਿਨ੍ਹਾਂ ਵਿੱਚ ਮੈਂ ਵੀ ਆਪ ਲਿਖਤੀ ਸ਼ਿਕਾਇਤਾਂ ਇਹਨਾਂ ਨੂੰ ਜੋ ਦਿੱਤੀਆਂ ਹੋਈਆਂ ਤੇ ਜਿਹਦੇ ਇਵਜ਼ ਵਿੱਚ ਸਰਕਾਰ ਨੇ ਉਹ ਦਵਾਈਆਂ ਵਾਪਸ ਮੰਗਵਾਈਆਂ ਹੋਈਆਂ। ਯਾਨੀ ਮੈਂ ਸਿਰਫ ਜੋ ਵਾਪਰ ਚੁੱਕੀਆਂ ਚੀਜ਼ਾਂ ਤੇ ਜਿਨ੍ਹਾਂ ਦੇ ਪ੍ਰਤੱਖ ਸਬੂਤ ਨੇ, ਸਿਰਫ ਹੀ ਉਹਨਾਂ ਦਾ ਜ਼ਿਕਰ ਕਰਾਂਗੀ। ਅਹ ਉਹ ਸਭ ਤੋਂ ਪਹਿਲਾਂ ਇੱਥੋਂ ਸ਼ੁਰੂ ਕਰਦੀ ਹਾਂ ਸੁਖਵਿੰਦਰ ਜੀ, ਸੌਖੇ ਤਰੀਕੇ ਸਮਝਾਉਣ ਲਈ। ਜੇ ਪੰਜ ਪੰਜ ਸੌ ਦੇ ਨੋਟਾਂ ਦੀ ਉੱਪਰੋਂ ਹੈਲੀਕਾਪਟਰ ਲੰਘੇ ਤੇ ਬਰਸਾਤ ਕਰਦਾ ਜਾਵੇ ਤਾਂ ਤੁਸੀਂ ਦੱਸੋ ਜੀ ਇਹਨੂੰ ਕੀ ਕਹਿਣਾ ਚਾਹੁੰਦੇ ਹੋ? ਤੇ ਉਹ ਪੂਰੇ ਖਿਲਾਰਦਾ ਜਾਵੇ ਤਾਂ ਉਹ ਸਾਰੀ ਭੀੜ ਚੋਂ ਕਿੰਨਾ ਹੀ ਕੋਈ ਹੋਵੇ ਵੀ ਸਖਤ ਨਹੀਂ ਚੱਕਣਾ ਦੇ ਵਿੱਚ ਵੀ ਉਹਦੇ ਪੈਰ ਦੇ ਥੱਲੇ ਆ ਕੇ ਜੇ ਡਿੱਗ ਗਿਆ ਤਾਂ ਮਾੜਾ ਮੋਟਾ ਤਾਂ ਦੇਖੋ ਜੀ ਹਰ ਇੱਕ ਦਾ ਈਮਾਨ ਡੋਲਦਾ। ਮੈਂ ਮੈਂ ਨਹੀਂ ਕਹਿ ਰਹੀ ਕਿ ਸੌ ਦੇ ਸੌ ਫੀਸਦ, ਪੰਜ ਤੋਂ ਦਸ ਫੀਸਦ ਹੋਣਗੇ ਜਿਨ੍ਹਾਂ ਦਾ ਨਹੀਂ ਈਮਾਨ ਡੋਲਦਾ, ਇੰਝ ਹੀ ਠੁੱਡਾ ਮਾਰ ਕੇ ਲੰਘ ਜਾਣ, ਵਰਨਾ ਤਾਂ ਕੋਈ ਵਿਰਲਾ ਹੀ ਹੋਏਗਾ ਜਿਹੜਾ ਐਂ ਹੀ ਡਿੱਗਿਆ ਪਿਆ, ਜਿਹਦੇ ਕੋਈ ਯਾਨੀ ਉਹਦੇ ਅੱਗੇ ਪਿੱਛੇ ਦਾ ਨਹੀਂ, ਉਹਨੂੰ ਚੁੱਕੇ ਨਾ। ਸੋ ਮੇਰਾ ਖਿਆਲ ਬਹੁਤ ਕੁਝ ਤਾਂ ਮੇਰੀ ਇਸ ਗੱਲ ਚੋਂ ਹੀ ਸਪਸ਼ਟ ਹੋ ਜਾਂਦਾ ਕਿ ਇਸ ਤਰ੍ਹਾਂ ਦੀ ਨੋਟਾਂ ਦੀ ਬਾਰਿਸ਼ ਕਿੱਥੇ ਤੇ ਕਿਹਨਾਂ ਉੱਤੇ ਹੋ ਰਹੀ ਹੈ। ਦੂਸਰੀ ਅਹਿਮ ਗੱਲ, ਮੁਫਤ ਦਵਾਈਆਂ ਦਰਖਤਾਂ ਤੋਂ ਉਤਰਦੀਆਂ ਨਹੀਂ, ਕਿਸੇ ਨਾ ਕਿਸੇ ਥਾਈਂ ਪਰਚੇਜ਼ ਹੁੰਦੀਆਂ ਨੇ ਤੇ ਉੱਥੇ ਮਾਇਆ ਦੀ ਲੋੜ ਹੁੰਦੀ ਹੈ।
ਜੀ।
ਹੁਣ ਇਹ ਮਾਇਆ ਦੀ ਲੋੜ ਜਦੋਂ ਵੀ ਪੈਣੀ ਜੇ, ਇਹ, ਇਹ ਵੀ ਦਰਖਤਾਂ ਤੋਂ ਨਹੀਂ ਉਤਰਨੀ, ਤਾਂ ਮਤਲਬ ਇਹ ਕਿ ਇਹ ਸਾਰਾ ਕੁਛ ਅਸੀਂ ਹੀ ਟੈਕਸਾਂ ਰਾਹੀਂ ਦਿੱਤਾ ਹੋਏਗਾ ਜਾਂ ਫਿਰ ਉਹ ਲੋਨ ਚੁੱਕਿਆ ਕਰਜ਼ਾ ਸਾਡੇ ਹੀ ਸਿਰਾਂ ਤੇ ਹੋਏਗਾ, ਜਿਨ੍ਹਾਂ ਨੂੰ ਅਸੀਂ ਹੀ ਲਾਹਣਾ ਹੋਏਗਾ, ਜਿਹਦੇ ਵਿੱਚ ਭਾਵੇਂ ਤਨਖਾਹਾਂ ਰੁਕਣ, ਭਾਵੇਂ ਪੈਨਸ਼ਨਾਂ ਰੁਕਣ, ਭਾਵੇਂ ਜਿੰਨੀਆਂ ਵੀ ਇਹ ਜਾਣੀਆਂ ਸੀ ਸਬਸਿਡੀਆਂ ਰਾਹੀਂ ਜਾਂ ਜੋ ਵੀ ਤੁਸੀਂ ਯਾਨੀ ਕਹਿ ਸਕਦੇ ਹੋ ਵੀ ਸਰਕਾਰੀ ਜਿੰਨਾ ਵੀ, ਭਾਵੇਂ ਉਹ ਸਿੱਖਿਆ ਕ੍ਰਾਂਤੀ ਹੋਏ ਕਿ ਭਾਵੇਂ ਸਿਹਤ ਕ੍ਰਾਂਤੀ ਦੇ ਵਿੱਚ ਜੋ ਵੀ ਕੁਛ ਜਿੱਥੇ ਵੀ ਕਿਤੇ ਲੱਗਣਾ ਜੇ, ਉਹ ਲੋਨ ਅਲਟੀਮੇਟਲੀ ਜਿਨ੍ਹਾਂ ਨੂੰ ਲੱਗਦਾ ਅੱਜ ਅਸੀਂ ਮੁਫਤ ਲੈ ਰਹੇ ਹਾਂ, ਤਾਂ there are no free lunches. ਬੜੀ ਕਲੀਅਰ ਗੱਲ ਹੈ, ਕੁਛ ਵੀ ਮੁਫਤ ਹੁੰਦਾ ਨਹੀਂ, ਉਹਦੀ ਇਵਜ਼ ਵਿੱਚ ਟੈਕਸ ਵੱਧ ਦੇਣਾ ਪਏਗਾ। ਸੋ ਇੱਕ ਗੱਲ ਸਪਸ਼ਟ ਹੈ ਕਿ ਜਿੰਨਾ ਮਰਜ਼ੀ ਉਸ ਵੇਲੇ ਦਾ ਫ੍ਰੀ ਹੋ ਜਾਏ, ਅਖੀਰ ਉਹ ਹਰ ਨਿੱਕੀ ਤੋਂ ਨਿੱਕੀ ਚੀਜ਼ ਤੇ ਟੈਕਸ ਦੇ ਕੇ ਉਸੇ ਵਿੱਚੋਂ ਹੀ ਲੈਣਗੇ।
ਜੀ।
ਹੁਣ ਅਗਲੀ ਗੱਲ ਕਰਦੇ ਹਾਂ ਕਿ ਜਿਸ ਢੰਗ ਨਾਲ ਤੁਸੀਂ ਆਪ ਹੀ ਦੱਸਿਆ ਖਬਰਾਂ ਛਪੀਆਂ, ਹੁਣ ਉਹਦੇ ਵਿੱਚ ਮੈਂ ਬਿਲਕੁਲ ਦਾਅਵਾ ਕਰ ਰਹੀ ਹਾਂ ਕਿ ਨੱਬੇ ਫੀਸਦ ਡਾਕਟਰ ਬਹੁਤ ਮਿਹਨਤ ਨਾਲ ਪੂਰੀ ਆਪਣੀ ਲਗਨ ਨਾਲ ਕੰਮ ਕਰਦੇ ਨੇ, ਪਰ ਦਸ ਫੀਸਦ ਮੈਂ ਆਪ ਹੀ ਤੁਹਾਨੂੰ ਕਹਿ ਰਹੀ ਹਾਂ ਕਿ ਉਹ ਵਾਕਈ ਥੋੜਾ ਨਹੀਂ ਬਹੁਤ ਗਲਤ ਕਰ ਜਾਂਦੇ ਨੇ, ਜਿਨ੍ਹਾਂ ਵਿੱਚ ਸਾਡੇ ਕੋਲ ਇਹ ਵੀ ਹੁਣ ਤਾਂ ਫਿਲਮਾਂ ਤੱਕ ਉਹਨਾਂ ਚੀਜ਼ਾਂ ਤੇ ਬਣ ਗਈਆਂ, ਕੱਲੀਆਂ ਖਬਰਾਂ ਤੱਕ ਸੀਮਤ ਨਹੀਂ ਰਹੀਆਂ, ਪ੍ਰੂਵ ਹੋ ਗਏ। ਸਾਡੇ ਕੋਲ ਵੀ ਇਹੋ ਜਿਹੀਆਂ ਚੀਜ਼ਾਂ ਸੀ ਕਿ ਸਿਰਫ ਇੱਕ ਆਯੁਸ਼ਮਾਨ ਕਾਰਡ ਦਾ ਪੰਜ ਲੱਖ ਪੂਰਾ ਕਰਨ ਤੋਂ ਬਾਅਦ, ਮੈਂ ਆਪਣੇ ਹੀ ਵਾਰਡ ਦੀ ਗੱਲ ਕਰਦੀ ਹਾਂ ਕਿ ਪ੍ਰਾਈਵੇਟ ਤੋਂ ਮੈਂ ਨਾਮ ਨਹੀਂ ਲੈਣ ਲੱਗੀ ਕਿਉਂਕਿ ਇਹ ਚੀਜ਼ਾਂ ਤੇ ਅਸੀਂ ਅੱਗੇ ਰਿਟਨ ਸ਼ਿਕਾਇਤਾਂ ਇੱਕ ਨਹੀਂ ਦੋ ਨਹੀਂ, ਜਦੋਂ ਵੀ ਕਹੋਗੇ ਮੈਂ ਉਹਦੇ ਸਬੂਤ ਦੇ ਸਕਾਂਗੀ ਕਿਉਂਕਿ ਇਹ ਲਿਖਤੀ ਸ਼ਿਕਾਇਤਾਂ ਨੇ।
ਦਿੱਤੀਆਂ ਕਿ ਆਹ ਫਲਾਣਾ ਇੱਥੇ ਦਾ ਇੱਕ ਹਸਪਤਾਲ ਹੈ ਜਿਹੜਾ ਇੱਥੋਂ ਬੱਚਾ ਜੰਮਦੇ ਸਾਰ ਚੱਕ ਕੇ ਲੈ ਜਾਂਦਾ, ਉੱਥੇ ਰੱਖਦਾ, ਪੰਜ ਲੱਖ ਦਾ ਜਦੋਂ ਉਹਦਾ ਪੂਰਾ ਹੋ ਜਾਂਦਾ, ਵੈਂਟੀਲੇਟਰ ਦੀ ਲੋੜ ਹੈ ਨਹੀਂ ਹੈ, ਜਿਹੜੀਆਂ ਮਰਜ਼ੀ ਸੱਜੇ ਖੱਬੇ ਜੋ ਦਵਾਈਆਂ ਲੱਗੀਆਂ ਨਹੀਂ ਲੱਗੀਆਂ, ਪੰਜ ਲੱਖ ਦਾ ਪੂਰਾ ਕਰਕੇ ਤੇ ਉਹ ਵਾਪਸ ਨਿਚੋੜ ਕੇ ਬੱਚਾ ਸੁੱਟ ਜਾਂਦੇ ਨੇ। ਸੋ ਉਹ ਵਾਪਸ ਵੀਹ ਦਿਨਾਂ ਬਾਅਦ ਆ ਜਾਂਦਾ ਸੀ, ਜਦੋਂ ਕਿ ਉਹ ਬੱਚਾ ਖਰਾਬ ਹੋਇਆ ਹੁੰਦਾ ਸੀ ਕਾਫੀ, ਜਿਸ ਨੂੰ ਬਚਾਉਣਾ ਲਗਭਗ ਨਾਮੁਮਕਿਨ ਸੀ ਜਾਂ ਉਮਰ ਭਰ ਲਈ ਰੋਗੀ ਬਣ ਜਾਂਦਾ ਸੀ। ਸੋ ਇਹ ਚੀਜ਼ਾਂ ਜਿੱਥੇ ਉਹ ਗਲਤ ਢੰਗ ਨਾਲ, ਮੈਂ ਫਿਰ ਕਹਿ ਰਹੀ ਹਾਂ, ਸਿਰਫ ਦਸ ਫੀਸਦ, ਨੱਬੇ ਫੀਸਦ ਡਾਕਟਰ ਬਹੁਤ ਮਿਹਨਤ ਕਰਦੇ ਨੇ, ਉਹਨਾਂ ਨੂੰ ਉਸੇ 'ਚ ਖੁਸ਼ੀ ਮਿਲਦੀ ਹੈ ਕਿ ਸਾਡਾ ਮਰੀਜ਼ ਠੀਕ ਹੋਇਆ। ਤੇ ਇਸ ਚੀਜ਼ ਨੂੰ ਅਹ, ਕਿਸੇ ਵੀ ਥਾਂ ਤੇ, ਜ਼ਰੂਰੀ ਨਹੀਂ ਹੈ ਕਿ ਸਿਰਫ ਸਿਲੈਕਟਡ ਹਸਪੀਟਲਸ ਵਿੱਚ ਹੋਣ, ਬਹੁਤ ਸਾਰੇ ਪ੍ਰਾਈਵੇਟ ਵੀ ਬੈਠੇ ਬੜੀ ਸੇਵਾ ਕਰਨ ਦੇ ਭਾਵ ਨਾਲ ਲੱਗੇ ਹੋਏ ਨੇ। ਸੋ ਨੱਬੇ ਫੀਸਦ ਸਹੀ ਨੇ, ਪਰ ਉਹਨਾਂ ਨੱਬੇ ਫੀਸਦ ਵਿੱਚ ਵੀ ਹੁਣ ਜਦੋਂ ਕਿਸੇ ਇੱਕ ਦੋ ਫੀਸਦ ਨੂੰ ਇਹ ਕਿਹਾ ਜਾਏ ਕਿ ਭਈ ਇਹ ਤੁਹਾਨੂੰ ਜੋ ਸਮਾਨ ਮਿਲਣਾ ਜੇ, ਇਹ ਇੱਕ ਸਸਤੀ ਕੰਪਨੀ ਦੀ ਦਵਾਈ ਤੁਸੀਂ ਲੈ ਲਵੋ, ਥੋੜੇ ਜਿਹੇ ਘੱਟ ਰੇਟ ਵਾਲੇ ਟੀਕੇ ਲੈ ਲਵੋ, ਤੇ ਫਿਰ ਉਹਨੂੰ ਦਿਖਾ ਦਿਓ ਤੁਸੀਂ ਮਹਿੰਗੀ ਦਵਾਈ ਦੇ, ਤੇ ਉਹ ਤੁਸੀਂ ਕਲੇਮ ਕਰ ਸਕਦੇ ਹੋ। ਤਾਂ ਇਹਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਹਾਂਜੀ ਅਸੀਂ ਬਹੁਤਾ ਕਿਸੇ ਮਰੀਜ਼ ਦਾ ਨੁਕਸਾਨ ਤਾਂ ਨਹੀਂ ਕੀਤਾ, ਬਸ ਥੋੜਾ ਬਹੁਤ ਹੀ ਇਹਦੇ ਚੋਂ ਫਾਇਦਾ ਲਿਆ। ਸੋ ਉਹ ਵੀ ਕੁਝ ਫੀਸਦ ਨੇ ਜਿਹੜੇ ਵਿੱਚੋਂ ਯਾਨੀ ਇਸ ਪਾਸੇ ਨੂੰ ਬਹਿਕ ਜਾਂਦੇ ਨੇ ਕਿ ਚਲੋ ਅਸੀਂ ਮਹਿੰਗੀ ਦਵਾਈ ਦਿਖਾ ਕੇ ਲਾ ਸਸਤੀ ਦਿੱਤੀ। ਤੇ ਇਹ ਕੁਝ ਫੀਸਦ, ਇੱਕ ਦੋ ਫੀਸਦ ਉਦੋਂ ਵੀ ਇਹ ਵੀ ਵਿੱਚ ਗੜਬੜੀ ਕਰ ਜਾਂਦੇ ਨੇ। ਹੁਣ ਦੂਜੀ ਤੀਸਰੀ ਚੀਜ਼ ਦੇਖੋ ਕਿ ਸਾਡੇ ਕੋਲ ਦਵਾਈਆਂ ਅੰਦਰੋਂ ਸਾਨੂੰ ਇਹ ਹੁਕਮ ਹੋਇਆ ਸੀ ਕਿ ਤੁਸੀਂ ਲਓ। ਉਹਨਾਂ ਹੁਕਮ ਹੋਈਆਂ ਦਵਾਈਆਂ ਵਿੱਚੋਂ ਜਿਹੜਾ ਦਿਖਦਾ ਹੁੰਦਾ ਸੀ ਜਿਸ ਕੰਪਨੀ ਦੀ ਹੈ, ਜੇ ਅਸਲ ਕੀਮਤ ਉਹਦੀ ਵੀਹ ਰੁਪਏ ਹੈ, ਤਾਂ ਬਾਹਰੋਂ ਜੇ ਕੋਈ ਬਹੁਤ ਵਧੀਆ ਟੌਪ ਦੀ ਕੰਪਨੀ ਜਿਹਦਾ ਅਸਰ ਵੀ ਦਿਖਦਾ ਪਹਿਲੇ ਟੀਕੇ ਨਾਲ ਲੱਗਿਆ, ਉਹ ਦੋ ਸੌ ਰੁਪਏ ਦਾ ਹੈ, ਤੇ ਅੰਦਰੋਂ ਉਹ ਵੀਹ ਰੁਪਏ ਦਾ ਟੀਕਾ ਜਿਸ ਦੇ ਉੱਤੇ ਕੀਮਤ ਚਾਰ ਸੌ ਰੁਪਏ ਲਿਖੀ ਹੋਏਗੀ, ਪਰ ਉਹਨੂੰ ਕਹਿਣਗੇ ਜੀ ਅਸੀਂ ਇੱਕ ਸੌ ਅੱਸੀ ਦਾ ਦੇ ਰਹੇ ਹਾਂ, ਤੇ ਮਰੀਜ਼ ਬਹੁਤ ਖੁਸ਼ੀ ਨਾਲ ਆਉਂਦਾ ਵੀ ਹਾਂਜੀ ਮੇਰੇ ਤਾਂ ਉਹਦੇ ਚੋਂ ਇੱਕ ਸੌ ਅੱਸੀ ਰੁਪਏ ਮਨਫੀ ਹੋਣਗੇ, ਮੇਰੇ ਜਿਹੜਾ ਜਿੰਨਾ ਵੀ ਆਯੁਸ਼ਮਾਨ ਦੇ ਵਿੱਚ ਹੈ, ਪਰ ਅਸਲੀ ਕੀਮਤ ਵੀਹ ਸੀ, ਚਾਰ ਸੌ ਦੀ ਲਿਖੀ ਗਈ, ਖਰੀਦੀ ਕਿਸਨੇ ਤੇ ਕਿਹੜੇ ਰੇਟ ਤੇ ਖਰੀਦੀ ਗਈ, ਉਹ ਵਿਚਲਾ ਮਾਲ ਮਤਾ ਕੌਣ ਖਾ ਗਿਆ, ਇਹ ਤਾਂ ਲੋਕ ਸਭ ਸਮਝਦੇ ਨੇ, ਮੈਨੂੰ ਦੱਸਣ ਦੀ ਲੋੜ ਨਹੀਂ।
ਹੂੰ
ਪਰ ਉਹ ਇੱਕ ਸੌ ਅੱਸੀ ਰੁਪਏ ਦੀ ਵੀ ਲੈ ਕੇ ਮਰੀਜ਼ ਨੂੰ ਭਾਵੇਂ ਫ੍ਰੀ ਪਈ, ਉਹ ਟੈਕਸ ਅਸੀਂ ਉਹੀ ਦਿੱਤਾ, ਪਰ ਜਦੋਂ ਉਹਦਾ ਰਿਐਕਸ਼ਨ ਹੋਣਾ ਜਾਂ ਉਹਦੇ ਤੇ ਮਰਨ ਤੱਕ ਪਹੁੰਚ ਜਾਣਾ ਮਰੀਜ਼ ਦਾ, ਤੇ ਫਿਰ ਜਾਂ ਅਸਰ ਉੱਕਾ ਹੀ ਨਾ ਹੋਣਾ। ਇਹ ਸਭ ਕੁਝ ਦੇਖਦਿਆਂ ਉਹ ਸਾਰਾ ਚਾਰਜ ਤਾਂ ਅਲਟੀਮੇਟਲੀ ਹੋਇਆ।
ਹੂੰ
ਸੋ ਜਿੰਨਾ ਘਟੀਆ ਮਾਲ ਹੈ ਉਹ ਬਹੁਤ ਸੋਹਣੇ ਤਰੀਕੇ ਢੇਰਾਂ ਦਾ ਢੇਰ ਇੱਥੇ ਸੁੱਟ ਦਿੱਤਾ ਜਾਂਦਾ। ਫਿਰ ਹਦਾਇਤਾਂ ਹੁੰਦੀਆਂ ਸਾਨੂੰ ਬਕਾਇਦਾ ਫੋਨ ਆਉਂਦੇ ਨੇ ਸਾਡੇ ਸੁਪੀਰੀਅਰਸ ਦੇ ਕਿ ਇਹ ਦਵਾਈ ਦੀ ਐਕਸਪਾਇਰੀ ਹੁਣ ਅਗਲੇ ਮਹੀਨੇ ਹੈ, ਨਹੀਂ ਵੀ ਲੋੜ, ਮੇਰੇ ਇਨਵਰਟਿਡ ਕਾਮਾਸ 'ਚ ਸੁਣ ਲਿਓ, ਨਹੀਂ ਵੀ ਲੋੜ ਤਾਂ ਹਰ ਮਰੀਜ਼ ਨੂੰ ਇਹ ਜ਼ਰੂਰ ਦੇ ਦਿੱਤੀ ਜਾਏ।
ਹੂੰ
ਤੇ ਮੈਂ ਚਾਹਾਂਗੀ ਜੇ ਕਿਸੇ ਦੇ ਮਾੜੀ ਮੋਟੀ ਕਿਸੇ ਦੀ ਅਣਖ ਬਚੀ ਹੋਵੇ, ਜਿਹੜੇ ਸਾਡੇ ਦਾਖਲ ਹੋਏ ਠੀਕ ਹੋਏ ਗਏ ਨੇ ਮਰੀਜ਼, ਉਹ ਆਪ ਕਹਿਣਗੇ ਹਾਂਜੀ ਸਾਨੂੰ ਕੈਲਸ਼ੀਅਮ ਦੀਆਂ ਸ਼ੀਸ਼ੀਆਂ, ਸਾਨੂੰ ਕੀੜਿਆਂ ਮਾਰ ਵਾਲੇ ਦੀਆਂ ਸ਼ੀਸ਼ੀਆਂ ਢੇਰਾਂ ਦੇ ਢੇਰ ਭਰ ਕੇ ਛੁੱਟੀ ਵੇਲੇ ਦੇ ਦਿੱਤੀਆਂ ਜਾਂਦੀਆਂ ਸਨ। ਉਹਨਾਂ ਨੂੰ ਗਵਾਹੀ ਲਈ ਅੱਗੇ ਆਉਣਾ ਪਏਗਾ। ਸਾਡੀਆਂ ਡਿਸਚਾਰਜ ਸਲਿੱਪਾਂ ਤੇ ਵੀ ਲਿਖੀਆਂ ਹੋਣਗੀਆਂ ਜਿਨ੍ਹਾਂ ਦੀ ਐਕਸਪਾਇਰੀ ਅਗਲੇ ਮਹੀਨੇ ਸੀ, ਅਸੀਂ ਜਬਰੀ ਉਹ ਦਵਾਈਆਂ ਸਾਨੂੰ ਹੁਕਮ ਹੁੰਦਾ ਸੀ ਦੇ ਕੇ ਤੋਰੋ, ਨਹੀਂ ਤਾਂ ਤੁਹਾਡੀਆਂ ਇਨਕੁਆਇਰੀਆਂ ਹੋਣਗੀਆਂ।
ਹੂੰ
ਇਹ ਚੀਜ਼ਾਂ ਦੇ ਵਿੱਚ ਕਿ ਨੀਅਰ ਐਕਸਪਾਇਰੀ ਤੱਕ ਉਹ ਪਈ ਰਹੀ ਘਟੀਆ ਚੀਜ਼ ਸਭ ਆਣੀ। ਤੇ ਫਿਰ ਅਗਲੀ ਗੱਲ
ਹੂੰ
ਕਿ ਇੱਥੇ ਜਿਸ ਢੰਗ ਨਾਲ ਇਸ ਵੇਲੇ ਡਿਲੇਡ ਪੇਮੈਂਟਸ ਹੋਈਆਂ, ਮੈਂ ਦੱਸਿਆ ਨਾ ਨੱਬੇ ਫੀਸਦ ਸਹੀ ਕੰਮ ਕਰਦੇ, ਉਹ ਵਿਚਾਰੇ ਕੀ ਕਰਨ ਜਿਨ੍ਹਾਂ ਨੂੰ ਜਿਨ੍ਹਾਂ ਨੇ ਖਰਚ ਪੱਲੋਂ ਲਿਆ ਵੀ ਅੱਜ ਅਸੀਂ ਕਰੋੜ ਡੇਢ ਕਰੋੜ ਲਾਤਾ ਤੇ ਸਰਕਾਰ ਵੱਲੋਂ ਪੇਮੈਂਟਸ ਦਿੱਤੀਆਂ ਹੀ ਨਹੀਂ, ਉਹ ਠੂਠਾ ਦਿਖਾ ਦਿੱਤਾ ਗਿਆ ਤੇ ਹੁਣ ਅਸੀਂ ਕੀ ਕਰੀਏ।
ਜੀ
ਉਹਨਾਂ ਚੋਂ ਬਹੁਤ ਸਾਰੇ ਬੇਅੰਤ ਹੌਸਪੀਟਲਸ ਨੇ ਜਿਹੜੇ ਪਾਸਾ ਮੋੜ ਗਏ ਕਿ ਅਸੀਂ ਤਾਂ ਇਹ ਫ੍ਰੀ ਟਰੀਟਮੈਂਟ ਦੇਣੀ ਹੀ ਨਹੀਂ। ਸੁਖਵਿੰਦਰ ਜੀ, ਆਪਾਂ ਪ੍ਰੋਗਰਾਮ ਤੋਂ ਪਹਿਲਾਂ ਵੀ ਹੁਣੀ ਆਪਾਂ ਗੱਲ ਕੀਤੀ, ਜਦੋਂ ਮੈਂ ਉਦੋਂ ਵੀ ਤੁਹਾਨੂੰ ਇਹਦੇ ਸਬੂਤ ਦਿੱਤੇ ਸੀ ਕਿ ਆਹ ਦੇਖੋ ਇੰਨੇ ਸਾਰੇ ਹੌਸਪੀਟਲ ਪਾਸਾ ਮੋੜ ਗਏ ਕਿ ਅਸੀਂ ਤਾਂ ਭਾਈ ਇਹ ਕਰਨਾ ਹੀ ਨਹੀਂ, ਕਿਉਂਕਿ ਇਹਦੇ ਵਿੱਚ ਅਸੀਂ ਸਹੀ ਕੰਮ ਕਰਦੇ ਹਾਂ ਤੇ ਸਾਡਾ ਸਹੀ ਪੈਸਾ ਫਸਿਆ ਹੋਇਆ ਤੇ ਅਸੀਂ ਕਿੱਧਰ ਨੂੰ ਜਾਈਏ, ਵੀ ਜਾਂ ਤਾਂ ਗਲਤ ਕੰਮ ਕਰੀਏ ਜਾਂ ਫਿਰ ਇਹਨੂੰ ਛੱਡ ਦਈਏ, ਅਸੀਂ ਆਪਣੇ ਪੱਲਿਓਂ ਹੀ ਥੋੜਾ ਲੈਸ ਕਰਕੇ ਜਿਹੜਾ ਗਰੀਬ ਆ ਉਹਨੂੰ ਫ੍ਰੀ ਕਰ ਦਿਆਂਗੇ।
ਜੀ ਹੂੰ
ਸੋ ਇਸ ਢੰਗ ਨਾਲ ਲੋਕੀ ਪਾਸਾ ਮੋੜਨ ਲੱਗ ਗਏ ਕਿਉਂਕਿ ਉਹਦੀਆਂ ਪੇਮੈਂਟਸ ਬੇਅੰਤ ਦੇਰ ਨਾਲ ਸੀ। ਤਾਂ ਫਿਰ ਜਿਹੜੇ ਉਹ ਦਸ ਫੀਸਦ ਸਨ ਜੋ ਗੜਬੜੀ ਕਰਦੇ ਸਨ ਕਿ ਪੇਮੈਂਟਸ ਨਹੀਂ ਵੀ ਆਣੀਆਂ ਤਾਂ ਬਿਨਾਂ ਲੋੜ ਦੇ ਵੈਂਟੀਲੇਟਰ ਤੇ ਪਾ ਦਿਓ, ਪਾਣੀ ਦਾ ਟੀਕਾ ਲਾਓ, ਦੱਸੋ ਹੀ ਨਾ ਕੀ ਲੱਗਿਆ ਤੇ ਤੁਸੀਂ ਆਪਣਾ ਕਲੇਮ ਕਰ ਲਓ, ਉਹਨਾਂ ਦਾ ਕੁਛ ਲੱਗਿਆ ਹੀ ਨਹੀਂ।
ਹੂੰ ਹੂੰ
ਹੁਣ ਇਹ ਅਣਲੋੜੀਂਦੇ ਵੈਂਟੀਲੇਟਰਸ ਜਿਨ੍ਹਾਂ ਦੀਆਂ ਅਸੀਂ ਸ਼ਿਕਾਇਤਾਂ ਕਰ ਚੁੱਕੇ, ਉਹਦੇ ਤੇ ਕੁਛ ਵੀ ਯਾਨੀ ਹੁੰਦਾ ਕੁਛ ਨਹੀਂ ਆ ਉਹਦੇ ਉੱਤੇ।
ਹੂੰ
ਹੁਣ ਇਹਨਾਂ ਉੱਤੇ ਇੱਕ ਹੋਰ ਅਹਿਮ ਗੱਲ, ਤੁਸੀਂ ਸੁਖਵਿੰਦਰ ਜੀ ਗੱਲ ਕੀਤੀ ਕਿ ਇਹ ਸਿਰਫ ਪੰਜਾਬ ਦੇ ਜਿਨ੍ਹਾਂ ਕੋਲ ਆਧਾਰ ਕਾਰਡ, ਇਹੀ ਕਿਹਾ ਨਾ ਤੁਸੀਂ।
ਜੀ।
ਹੁਣ ਅਸੀਂ ਤਸਵੀਰਾਂ ਲਾ ਕੇ ਰਿਟਨ ਕੰਪਲੇਂਟਸ ਮੈਂ ਆਪਣੇ ਵੇਲੇ ਵੀ ਦਿੰਦੀ ਰਹੀ ਕਿ ਮੇਰੇ ਪਹਿਲੇ ਨੰਬਰ ਤੋਂ ਲੈ ਕੇ ਤੇ ਅਖੀਰਲੇ ਵਾਰਡ ਦੇ ਅਖੀਰਲੇ ਥਾਂ ਤੱਕ ਸਾਰੇ ਦੇ ਸਾਰੇ ਪ੍ਰਵਾਸੀ ਨੇ ਤੇ ਸਾਰਿਆਂ ਦੇ ਕੋਲ ਡਬਲ ਆਧਾਰ ਕਾਰਡ ਨੇ, ਯਾਨੀ ਉਹਨਾਂ ਕੋਲ ਆਪਣਾ ਯੂਪੀ ਜਾਂ ਬਿਹਾਰ ਦਾ ਵੀ ਹੈ ਤੇ ਫਿਰ ਇੱਥੋਂ ਦਾ ਵੀ ਹੈ।
ਹੂੰ
ਤੇ ਇੱਥੋਂ ਦਾ ਕਿਵੇਂ ਬਣਿਆ? ਜਦੋਂ ਉਹਨਾਂ ਨੂੰ ਕਹੋ ਕਹੋ ਜੀ ਇਹਦੇ 'ਚ ਕੀ ਔਖੀ ਗੱਲ ਹੈ, ਕੁਛ ਪੈਸੇ ਹਮਨੇ ਦੇਣੇ ਉੱਤੇ ਬਣ ਜਾਤਾ, ਇਹ ਲਫ਼ਜ਼ ਉਹ ਬੋਲਦੇ ਸਨ। ਇਹਦੀ ਲਿਖਤੀ ਸ਼ਿਕਾਇਤਾਂ ਵੀ ਕੀਤੀਆਂ, ਭਾਈ ਦੋ ਦੋ ਆਏ ਨੇ। ਮੈਂ ਤੁਹਾਡੇ ਨਾਲ ਪ੍ਰੋਗਰਾਮ ਵੀ ਅੱਗੇ ਕੀਤਾ, ਇਸੇ ਆਪਾਂ ਕੀਤਾ YouTube ਤੇ ਕਿ ਬਈ ਇਸ ਤਰ੍ਹਾਂ ਦੇ ਹੋ ਰਹੇ ਨੇ ਸਾਰੇ ਕੇਸ ਜਿੱਥੇ ਪੰਜਾਬੀਆਂ ਦਾ ਹੱਕ ਮਾਰਿਆ ਜਾ ਰਿਹਾ।
ਹੂੰ
ਮੈਂ ਬਿਲਕੁਲ ਵਿਰੁੱਧ ਨਹੀਂ ਆ ਕਿ ਉਦੋਂ ਵੀ ਇਹੋ ਸ਼ਬਦ ਕਹੇ ਸਨ ਕਿ ਯੂਪੀ ਬਿਹਾਰ ਵਾਲਿਆਂ ਨੂੰ ਇਲਾਜ ਜੇ ਚਾਹੀਦਾ ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ, ਬਲਕਿ ਪੂਰੇ ਮੁਲਕ 'ਚ ਫ੍ਰੀ ਕਰ ਦਿਓ।
ਪਰ ਪੰਜਾਬੀਆਂ ਦਾ ਹੱਕ ਖਾ ਕੇ ਨਹੀਂ। ਜਾਂ ਤਾਂ ਪੰਜਾਬ ਦੇ ਲੋਕਾਂ ਨੂੰ ਉੱਥੇ ਯੂਪੀ ਬਿਹਾਰ ਵਿੱਚ ਫ੍ਰੀ ਇਲਾਜ ਮਿਲਦਾ ਹੁੰਦਾ, ਉਹ ਨਹੀਂ ਦੇ ਰਹੇ। ਈਵਨ ਜਿਹੜੀ ਤੁਹਾਨੂੰ ਪਤਾ ਹੋਏਗਾ ਕਿ ਇੱਥੋਂ ਦੀ ਕੈਂਸਰ ਐਕਸਪ੍ਰੈਸ ਜੋ ਚਲਦੀ ਹੁੰਦੀ ਸੀ ਬੀਕਾਨੇਰ, ਉਹ ਵੀ ਸਾਰਾ ਦੁੱਗਣਾ, ਡਬਲ, ਮੈਂ ਉੱਥੇ ਐਗਜ਼ਾਮ ਲੈਣ ਜਾਂਦੀ ਰਹੀ ਹਾਂ, ਡਬਲ ਚਾਰਜ ਕਰ ਦਿੱਤਾ ਗਿਆ ਸੀ ਕਿ ਜੇ ਪੰਜਾਬ ਤੋਂ ਆਉਣਾ ਤਾਂ ਡਬਲ ਚਾਰਜ ਹੈ, ਸਾਡੇ ਉੱਥੋਂ ਦੇ ਬੀਕਾਨੇਰ ਦੇ ਉਹ ਫ੍ਰੀ ਹੈ। ਯਾਨੀ ਕਹਿਣ ਦਾ ਭਾਵ ਇਹ ਕਿ ਅਸੀਂ ਪੰਜਾਬ ਦੇ ਲੋਕ ਬਾਹਰ ਜਾਣ ਤਾਂ ਡਬਲ ਖਰਚਾ ਕਰਨ, ਪਰ ਯੂਪੀ ਬਿਹਾਰ ਦੇ ਆਉਣ ਤੋਂ ਪੰਜਾਬ ਦੇ ਆਧਾਰ ਕਾਰਡ ਬਣਾ ਕੇ ਫ੍ਰੀ ਕਰ ਦੇਣ। ਤੇ ਸਭ ਤੋਂ ਉੱਤੇ ਚੜੀ ਗੱਲ ਇਹ ਸੀ ਕਿ ਫੋਨ ਕਰਨ ਤੇ ਸਾਨੂੰ ਉੱਪਰੋਂ ਵਾਪਸ, ਜਦੋਂ ਮਤਲਬ ਅਸੀਂ ਸ਼ਿਕਾਇਤ ਕਰਦੇ ਸੀ, ਦੱਸਦੇ ਸੀ, ਵਾਪਸ ਫੋਨ ਆਉਂਦੇ ਸੀ, ਉੱਪਰੋਂ ਓ ਐਸ ਡੀ ਸਾਹਿਬ ਦਾ ਫੋਨ ਆਇਆ, ਖਬਰਦਾਰ ਜੇ ਇਹਦੇ ਤੇ ਆਵਾਜ਼ ਕੱਢੀ, ਤੁਸੀਂ ਇਸੇ ਤਰ੍ਹਾਂ ਚੱਲਣ ਦਿਓ। ਹੁਣ ਇਹਨੂੰ ਕੀ ਗਿਣਨਾ ਜੇ, ਤਾਂ ਮੈਨੂੰ ਇਸ ਚੀਜ਼ ਦਾ ਕੋਈ ਲੈਣਾ ਦੇਣਾ ਨਹੀਂ ਕਿ ਕੀ ਉਹ ਕਰਨਾ ਚਾਹੁੰਦੇ ਨੇ।
ਹੂੰ
ਅਹ ਸੁਖਵਿੰਦਰ ਜੀ, ਫੇਕ ਮੈਡੀਕਲ ਬਿਲਸ ਕੋਈ ਥੋੜੇ ਨਹੀਂ ਹੁੰਦੇ।
ਬਿਲਕੁਲ।
ਅਹ ਮੈਂ ਤਾਂ ਇੱਥੋਂ ਤੱਕ ਮੇਰੀਆਂ ਤਾਂ ਰਿਟਨ ਸ਼ਿਕਾਇਤਾਂ ਹੋਈਆਂ ਹੋਈਆਂ ਨੇ, ਕਿਉਂਕਿ ਫੇਕ ਮੈਡੀਕਲ ਬਿੱਲ ਬਣਾਉਣ ਲਈ ਆਉਂਦੇ ਸਨ, ਮੈਂ ਨਾ ਕਰ ਦਿੰਦੀ ਸੀ ਤੇ ਉਹਦੇ ਤੇ ਫਿਰ ਉਹ ਪੇਸ਼ੈਂਟ ਲਿਖਤੀ ਸ਼ਿਕਾਇਤ ਕਰਦੇ ਸੀ, ਫਿਰ ਕਿਸੇ ਹੋਰ ਡਾਕਟਰ ਤੋਂ ਬਣਾ ਕੇ ਉਹ ਆਪਣਾ ਲੈ ਜਾਂਦੇ ਸਨ, ਯਾਨੀ ਰੁਕੇ ਕਦੇ ਨਹੀਂ, ਫੇਕ ਮੈਡੀਕਲ ਬਿੱਲ ਧੜਾ ਧੜ ਬਣ ਰਹੇ। ਇਹ ਸਾਰੇ ਦੇ ਵਿੱਚ ਫੇਕ ਕ੍ਰੋਨਿਕ ਸਰਟੀਫਿਕੇਟ ਬਣ ਰਹੇ, ਜਿਹਦੇ ਵਿੱਚ ਕਿ ਤੁਸੀਂ ਯਾਨੀ ਬਿਮਾਰੀ ਕੋਈ ਵੀ ਨਹੀਂ, ਪਰ ਫੇਕ ਸਰਟੀਫਿਕੇਟ ਬਣਵਾਓ ਤੇ ਲੈ ਜਾਓ, ਤੇ ਜਿਹੜਾ ਕੋਈ ਡਾਕਟਰ ਨਾ ਕਰਦਾ ਉਹਨੂੰ ਪਾਸੇ ਕਰਕੇ ਦੂਸਰੇ ਤੋਂ ਬਣਵਾ ਲਓ। ਇਹ ਚੀਜ਼ਾਂ ਤਾਂ ਬਿਲਕੁਲ ਸਰੇਆਮ ਇੱਕ ਕੋਰਾ ਸੱਚ ਜਿਹਨੂੰ ਤੁਸੀਂ ਲੁਕਾ ਹੀ ਨਹੀਂ ਸਕਦੇ। ਅਹ ਸੁਖਵਿੰਦਰ ਜੀ, ਜਿੱਥੇ ਇੱਕ ਯੂਟਰਸ ਰਿਮੂਵਲ ਦੀ ਗੱਲ ਯੂ ਐਨ ਵੱਲੋਂ ਵਿਸ਼ਵ ਪੱਧਰ ਤੇ ਚੁੱਕੀ ਜਾ ਚੁੱਕੀ, ਜੋ ਕਿ ਤੁਸੀਂ ਇੰਟਰਨੈਟ ਤੇ ਦੇਖ ਸਕਦੇ ਹੋ ਕਿ ਯੂਟਰਸ ਰਿਮੂਵਲ ਇੱਕ ਧੰਦਾ ਬਣਾ ਦਿੱਤਾ ਗਿਆ ਸੀ ਇੱਥੇ, ਕਿ ਉੱਥੇ ਜਿੱਥੇ ਖੇਤਾਂ 'ਚ ਕੰਮ ਕਰਨ ਲਈ ਔਰਤਾਂ ਨੂੰ ਭੇਜਣਾ ਸੀ, ਨੌਜਵਾਨ ਔਰਤਾਂ ਅਠਾਰਾਂ, ਵੀਹ, ਇੱਕੀ ਸਾਲ ਦੀਆਂ ਦੇ ਯੂਟਰਸ ਰਿਮੂਵ ਕਰ ਦਿੱਤੇ ਜਾਂਦੇ ਸਨ ਕਿ ਇਹਨਾਂ ਨੂੰ ਮਾਹਵਾਰੀ ਨਾ ਆਏ ਤੇ ਛੁੱਟੀਆਂ ਨਾ ਲੈਣ ਤੇ ਲਗਾਤਾਰ ਕੰਮ ਤੇ ਲੱਗੀਆਂ ਰਹਿਣ। ਸੋ ਇਹ ਜਿਹੜਾ ਸੀ ਇਸ ਯੂ ਐਨ ਲੈਵਲ ਤੱਕ ਐਕਸਪੋਜ਼ ਹੋਇਆ ਕਿ ਇੱਥੇ ਫਿਰ ਉਹ ਕਿਸ ਢੰਗ ਨਾਲ ਮੈਡੀਕਲ ਦੇ ਡਾਕਟਰਸ ਸਾਰੇ ਇਨਵੋਲਵਡ ਸਨ, ਟੀਮ ਕਿੰਨੇ ਹਿੱਸੇ ਦੀ ਪਰਸੈਂਟੇਜ ਹਿੱਸਾ ਪੱਤੀ, ਇਹ ਪਬਲਿਕ ਮੈਂ ਤੁਹਾਨੂੰ ਦੱਸਿਆ ਵਰਲਡ ਲੈਵਲ ਤੇ ਹੋਇਆ ਜੇ, ਕੋਈ ਇਸ ਹੇਠਲੀ ਪੱਧਰ ਤੇ ਨਹੀਂ। ਉਹਦੇ ਵਿੱਚ ਜੋ ਅਸੀਂ ਬੇਲੋੜੇ ਇਹ ਚੀਜ਼ਾਂ ਚੱਲਦੀਆਂ ਨੇ, ਮੈਂ ਤਾਂ ਫਿਰ ਕਹਿ ਰਹੀ ਹਾਂ ਵੀ ਉਹ ਦਸ ਪਰਸੈਂਟ ਤੋਂ ਇਲਾਵਾ ਜਿਸ ਢੰਗ ਨਾਲ ਇੱਥੇ ਰੈਫਰਲ ਦੇ ਹੁਣ ਪੈਸੇ ਚੱਲਦੇ ਨੇ ਕਿ ਤੁਸੀਂ ਡਾਕਟਰ ਨਹੀਂ ਜੋ ਉੱਥੋਂ ਆਰ ਐਮ ਪੀ ਨੇ ਕਿਸੇ ਨੇ ਦੂਸਰੇ ਡਾਕਟਰ ਨੂੰ ਭੇਜਣਾ, ਤਾਂ ਉਹਦੇ ਵਿੱਚ ਵੀ ਵੀ ਆ ਮੈਂ ਮਰੀਜ਼ ਪਰਸਨਲੀ ਭੇਜ ਰਿਹਾ ਇਹਦੇ ਲਈ, ਜਾਂ ਫਿਰ ਆ ਦੂਸਰੇ ਤੋਂ ਇੱਕ ਤੀਸਰੇ ਤੱਕ ਜਾਣਾ, ਯਾਨੀ ਮੈਂ ਟੈਸਟਾਂ ਦੀ ਗੱਲ ਨਹੀਂ ਕਰ ਰਹੀ, ਡਾਕਟਰ ਟੂ ਡਾਕਟਰ ਰੈਫਰਲ ਜਿਸਨੇ ਨਵੀਂ ਕਲੀਨਿਕ ਖੋਲ੍ਹਣੀ ਹੈ ਉਹ ਸਰੇਆਮ ਕਿਸ ਢੰਗ ਨਾਲ ਪਿੱਛੇ ਪੇਮੈਂਟਸ ਦਿੰਦਾ ਹੈ, ਇਹ ਸਾਰਾ ਕੁਝ ਅੱਜ ਦਾ ਨਹੀਂ, ਇਹ, ਇਹ ਤਾਂ ਸਦੀਆਂ ਤੋਂ ਓਪਨ ਫੈਕਟਸ ਆ ਚੁੱਕੇ ਨੇ। ਮੈਂ ਟੈਸਟਾਂ ਦੀ ਫਿਰ ਕਹਿ ਦਿਆਂ ਨਹੀਂ ਗੱਲ ਕਰ ਰਹੀ, ਡਾਕਟਰ ਟੂ ਡਾਕਟਰ ਰੈਫਰਲ ਦੇ ਵਿੱਚ ਵੀ ਇਹ ਚੀਜ਼ਾਂ ਚੱਲਦੀਆਂ ਨੇ। ਹੁਣ ਇਹ ਸਾਰੇ ਦੇ ਵਿੱਚ ਇੱਕ ਅਹਿਮ ਗੱਲ ਆਉਂਦੀ ਜੇ, ਜੋ ਕਿ ਦੁਨੀਆ ਭਰ ਵਿੱਚ ਇਹਦੀ ਗੱਲ ਕੀਤੀ ਜਾਂਦੀ ਹੈ। ਹੁਣ ਤਾਂ ਟਰੰਪ ਦੇ ਹੋਣ ਕਾਰਨ ਉਹਦੇ ਨਾਲ ਵੀ ਇਹ ਸਭ ਕੁਝ ਹੁੰਦਾ, ਇੱਕ ਕਨਫਲਿਕਟ ਆਫ ਇੰਟਰਸਟ ਹੁੰਦਾ ਕਿ ਯਾਨੀ ਕਿ ਕਿਸੇ ਬਿਜ਼ਨਸਮੈਨ ਨੂੰ ਤੁਸੀਂ ਵਪਾਰ, ਇਹ ਚਾਣਕਿਆ ਨੀਤੀ ਸੀ, ਮੇਰੀ ਨਹੀਂ ਜੇ, ਉਹਦਾ ਹੀ ਉਸ ਸਮੇਂ ਦਾ ਤੁਸੀਂ ਪੜ੍ਹ ਸਕਦੇ ਹੋ ਕਿ ਜੇ ਰਾਜਾ ਵਪਾਰੀ ਹੋਏਗਾ ਤਾਂ ਪਰਜਾ ਭਿਖਾਰੀ ਹੋਏਗੀ। ਇਹ ਉਹਦਾ ਲਿਖਿਆ ਜੇ, ਮੇਰਾ ਨਹੀਂ। ਸੋ ਇਹਨੂੰ ਕਾਊਂਟਰ ਕਰਨਾ ਤਾਂ ਜਿਵੇਂ ਮਰਜ਼ੀ ਉਹਨੂੰ ਚਾਣਕਿਆ ਨੂੰ ਲਿਖ ਸਕਦੇ ਹੋ। ਤੇ ਸਾਡੇ ਇਸ ਵੇਲੇ ਅਸੀਂ ਬਿਜ਼ਨਸਮੈਨ ਨੂੰ ਉਸੇ ਥਾਂ ਦਾ ਮੰਤਰੀ ਲਾਣਾ ਜਾਂ ਇੱਕ ਪ੍ਰਾਈਵੇਟ ਪ੍ਰੈਕਟੀਸ਼ਨਰ ਨੂੰ ਉਸੇ ਤਰੀਕੇ ਹੈਲਥ ਦੇ ਉੱਪਰ ਲਾਣਾ, ਯਾਨੀ ਅਸੀਂ ਇਹ ਸਾਰਾ ਅਮਲਾ ਫੇਲਾ ਉਸ ਢੰਗ ਨਾਲ ਬਣਾ ਰਹੇ ਹਾਂ ਕਿ ਜਿਸ ਦੇ ਆਪਣਾ ਇੰਟਰਸਟ ਹੋਏ ਉਸ ਪਾਸੇ ਨੂੰ, ਉਹਨੇ ਪ੍ਰਾਈਵੇਟ ਪ੍ਰੈਕਟੀਸ਼ਨਰਸ ਨੂੰ ਪ੍ਰਮੋਟ ਕਰਨਾ ਹੀ ਕਰਨਾ ਹੈ, ਕਿਉਂਕਿ ਉਸ ਲਈ ਇੱਕ ਇਹ ਵੋਟਾਂ ਦਾ ਜ਼ਖੀਰਾ ਬਣਦਾ ਜੇ। ਸੋ ਇਹੋ ਚੀਜ਼ ਅਸੀਂ ਕਰ ਰਹੇ ਹਾਂ ਜਿੱਥੇ ਕਨਫਲਿਕਟ ਆਫ ਇੰਟਰਸਟ ਨੂੰ ਉੱਕਾ ਹੀ ਅਸੀਂ ਪਾਸੇ ਸੁੱਟ ਦਿੱਤਾ ਕਿ ਕੋਈ ਆਪ ਜੇ ਪ੍ਰੈਕਟੀਸ਼ਨਰ ਪ੍ਰਾਈਵੇਟ ਹੋਏਗਾ ਤਾਂ ਪ੍ਰਾਈਵੇਟ ਪ੍ਰੈਕਟੀਸ਼ਨਰਸ ਨੂੰ ਉਹ ਪਹਿਲ ਦੇਵੇਗਾ। ਸੁਖਵਿੰਦਰ ਜੀ, ਸਾਰੇ ਹੀ ਸੁਣਨ ਵਾਲਿਆਂ ਨੂੰ ਮੇਰੀ ਬੇਨਤੀ ਅੱਜ ਇੱਕ ਮੈਸੇਜ ਨਾਲ ਦੱਸਣਾ ਕਿ ਉਹਨਾਂ ਦੇ ਇਲਾਕੇ ਦੇ ਐਮ ਐਲ ਏਜ਼ ਜਾਂ ਮੰਤਰੀ ਸਾਹਿਬਾਨ ਕਿੰਨੇ ਨੇ ਜਿਹੜੇ ਸਰਕਾਰੀ ਹਸਪਤਾਲਾਂ 'ਚ, ਆਮ ਆਦਮੀ ਕਲੀਨਿਕਾਂ 'ਚ ਇਲਾਜ ਕਰਵਾ ਰਹੇ ਨੇ, ਦਾਖਲ ਹੋ ਰਹੇ ਨੇ ਸਰਕਾਰੀ ਹਸਪਤਾਲਾਂ ਵਿੱਚ। ਪਲੀਜ਼ ਦੱਸ ਦਿਓ ਤਾਂ ਕਿ ਸਾਡੀ ਮੇਰੀ ਘੱਟੋ ਘੱਟ ਜ਼ਰੂਰ ਵਾਧਾ ਹੋ ਜਾਏਗਾ ਗਿਆਨ ਵਿੱਚ ਵੀ ਇਹ ਇਹ ਮੰਤਰੀ ਸਾਹਿਬਾਨ ਨੇ, ਇਹ ਇਹ ਐਮ ਐਲ ਏ ਸਾਹਿਬਾਨ ਨੇ ਤੁਹਾਡੇ ਇਲਾਕੇ ਦੇ ਇਹ ਆਮ ਆਦਮੀ ਕਲੀਨਿਕਾਂ ਵਿੱਚ ਜਾਂ ਸਰਕਾਰੀ ਹਸਪਤਾਲਾਂ ਵਿੱਚ ਦਾਖਲ ਹੋ ਕੇ ਇਲਾਜ ਕਰਵਾਏ, ਤੇ ਜੇ ਨਹੀਂ ਤਾਂ ਕਿਉਂ ਨਹੀਂ ਕਰਵਾਏ? ਕੀ ਉਹਨਾਂ ਨੂੰ ਪਤਾ ਹੈ ਕਿ ਇੱਥੇ ਘਟੀਆ ਇਲਾਜ, ਜਾਂ ਕੀ ਕਨਵੇ ਕਰਨਾ ਚਾਹੁੰਦੇ ਨੇ ਕਿ ਉੱਥੇ ਕਿਹਨਾਂ ਦੇ ਇਲਾਜ ਲਈ, ਜਾਂ ਬਾਕੀ ਆਮ ਸਧਾਰਨ ਜਨਤਾ ਦੀ ਜ਼ਿੰਦਗੀ ਕਿਸੇ ਲੇਖੇ ਹੀ ਨਹੀਂ ਕਿ ਉਹ ਤਾਂ ਸਿਰਫ ਇੱਕ ਭੇਡ ਬੱਕਰੀਆਂ ਨੇ, ਹੱਕ ਲਓ। ਕਿਉਂ ਆਖਰ ਕਿਉਂ ਇਹ ਚੀਜ਼ ਹੁੰਦੀ ਜੇ? ਇਹਦੇ ਵਿੱਚ ਜ਼ਰੂਰ ਰਤਾ ਕੁ ਧਿਆਨ ਕਰਨ ਦੀ ਲੋੜ, ਕਿਉਂਕਿ ਅੱਜ ਦੇ ਦਿਨ ਜਿਵੇਂ ਦੱਸਿਆ ਕਿ ਅਹ ਦੋ ਚੀਜ਼ਾਂ ਜੋ ਆਮ ਪਬਲਿਕ ਬੋਲਣ ਲੱਗ ਗਈ। ਜਿਵੇਂ ਪਹਿਲਾਂ ਕਹੋ ਨਾ ਕਿ ਤੁਸੀਂ ਇੱਕ ਜਿਹੜਾ ਹੁੰਦੀ ਹੈ ਸਿਆਸਤਦਾਨ, ਉਹ ਦੂਜੀ ਪਾਰਟੀ ਦੇ ਵਿਰੁੱਧ ਜਿਸ ਤਰੀਕੇ ਦੀ ਮੀਡੀਆ ਰਾਹੀਂ ਪ੍ਰਮੋਟ ਕਰਨਾ ਚਾਹੁੰਦੇ ਨੇ, ਹੋ ਜਾਂਦੇ ਨੇ। ਸੋ ਜਿਵੇਂ rahul gandhi ਨੂੰ ਪੱਪੂ ਬਣਾ ਕੇ ਇੱਕ ਵੱਡੇ ਪੱਧਰ ਤੇ ਸਾਰੇ ਵਿਸ਼ਵ ਪੱਧਰ ਤੇ ਹੀ ਉਹਨੂੰ ਇਹ ਬਣਾ ਦਿੱਤਾ ਗਿਆ, ਐਗਜ਼ੈਕਟਲੀ ਉਸੇ ਤਰ੍ਹਾਂ ਹੀ ਹੁਣ ਉਹ ਪਾਰਟੀ ਇਸ ਯਾਨੀ aam aadmi party ਨੂੰ ਇਹ ਦੋ ਗੱਲਾਂ ਦੇ ਨਾਲ ਜੋੜ ਕੇ ਵੱਡੀ ਪੱਧਰ ਤੇ ਫੈਲਾ ਰਹੇ ਨੇ ਕਿ ਇਸ਼ਤਿਹਾਰੀ ਪਾਰਟੀ ਹੈ, ਯੂ ਟਰਨ ਵਾਲੀ ਪਾਰਟੀ ਹੈ। ਇਸ ਤਰੀਕੇ ਦੇ ਇਹਨਾਂ ਦੇ ਬਾਬਤ ਇੱਕ ਆਮ ਗੱਲ ਫੈਲਾ ਦਿੱਤੀ ਗਈ ਹੈ। ਪਰ ਇਹਦੇ ਵਿੱਚ ਸੁਖਵਿੰਦਰ ਜੀ, ਇਹ ਸਾਰੇ ਖਰਚੇ ਦੀ ਥਾਂ ਤੇ ਜੇ ਤੁਸੀਂ ਸਿਰਫ ਇੰਨਾ ਹੀ ਮੈਨੂੰ ਅੱਜ ਦੱਸ ਦਿਓ ਕਿ ਇਹ ਪ੍ਰੋਗਰਾਮ ਕੀਤਾ ਗਿਆ, ਜਿੱਥੇ ਅਹ ਤੁਸੀਂ ਦੱਸਿਆ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬਾਨ ਸਨ, kejriwal ਜੀ ਸਨ, ਹੋਰ ਵੀ ਸਾਰੇ ਸਨ, ਇਸ ਪ੍ਰੋਗਰਾਮ ਦਾ ਖਰਚਾ ਸਾਰੇ ਦਾ ਸਾਰਾ ਅਸੀਂ ਪੰਜਾਬੀਆਂ ਨੇ ਆਪਣੇ ਟੈਕਸਾਂ ਵਿੱਚੋਂ ਚੱਕਿਆ ਜੇ, ਤਾਂ ਓਨੇ ਦੀਆਂ ਦਵਾਈਆਂ ਹੀ ਸ਼ਾਇਦ ਫ੍ਰੀ ਖਰੀਦ ਦਿੱਤੀਆਂ ਜਾਂਦੀਆਂ ਤਾਂ ਬਹੁਤ ਸੀ।
ਜੀ।
ਮੈਂ ਤਾਂ ਬੜੀ ਵਾਰ ਗੱਲ ਕੀਤੀ ਕਿ ਇਸ਼ਤਿਹਾਰ ਮੈਂ ਬੜੇ ਸਾਰੇ ਹਿੱਸਿਆਂ ਵਿੱਚ, ਅਹ ਤੁਸੀਂ ਦੇਖੋ ਅਲੱਗ-ਅਲੱਗ ਅਸੀਂ ਹੋਰ ਸੂਬਿਆਂ ਵਿੱਚ ਪੇਪਰ ਲੈਣ ਜਾਂਦੇ ਹਾਂ, ਮੈਂ ਕਿਸੇ ਹੀ ਹੋਰ ਸੂਬੇ 'ਚ, ਹੁਣ ਹਿਮਾਚਲ 'ਚ ਸਾਂ ਅਸੀਂ, ਉਸ ਤੋਂ ਪਹਿਲਾਂ ਜੈਪੁਰ ਵਿੱਚ ਸਾਂ, ਬੰਬੇ ਵਿੱਚ ਸਾਂ, ਅਸੀਂ ਤਾਂ ਇੱਕ ਵੀ ਥਾਂ ਤੇ ਕੋਈ ਫੱਟਾ ਦੇਖਿਆ ਹੀ ਨਹੀਂ ਕਿ ਉਹਨਾਂ ਦੇ ਕਿਸੇ ਕਾਰਜਕਾਰੀਆਂ ਦੇ ਜਾਂ ਉਹਨਾਂ ਦੇ ਮੁੱਖ ਮੰਤਰੀ ਦੇ ਜਾਂ ਕਿਸੇ ਹੋਰ ਮੰਤਰੀ ਦੇ ਕੋਈ ਫੱਟੇ ਲੱਗੇ ਹੋਣ।
ਹੂੰ
ਪਰ ਸਾਡੇ ਤਾਂ ਗਿਣਤੀ ਕਰਨੀ ਤੁਹਾਡੀ ਖਤਮ ਹੋ ਜਾਂਦੀ ਹੈ, ਇੰਨੇ ਫੱਟੇ ਕਿ ਕਿਸੇ ਗੁਸਲਖਾਨੇ ਟੁੱਟੇ ਦੇ ਉੱਪਰ ਹੋ ਜਾਏ, ਕਿਸੇ ਹੀ ਥਾਂ ਤੇ ਤੁਹਾਨੂੰ ਫੱਟਿਆਂ ਦੀ ਭਰਮਾਰ ਦਿਸਦੀ ਹੈ। ਉਸ ਖਰਚੇ ਨੂੰ ਬਚਾ ਕੇ ਜੇ ਸਹੀ ਮਾਇਨਿਆਂ ਵਿੱਚ ਆਪਾਂ ਇੱਕ ਵਰਲਡ ਲੈਵਲ ਹਸਪੀਟਲ ਖੋਲ੍ਹਿਆ ਹੁੰਦਾ, ਇੱਕ ਰਿਸਰਚ ਸੈਂਟਰ ਖੋਲ੍ਹਿਆ ਹੁੰਦਾ, ਤਾਂ ਵਾਕਈ ਉਹ ਵਿੱਦਿਆ ਦੀ ਵੀ ਤੇ ਸਿੱਖਿਆ ਦੀ ਕ੍ਰਾਂਤੀ ਜੋ ਮੂੰਹੋਂ ਬੋਲਦੀ, ਉਹਦੇ ਲਈ ਇਹਨਾਂ ਦੀ ਲੋੜ ਨਹੀਂ ਸੀ ਰਹਿਣੀ। ਪਰ ਜਿੰਨਾ ਖਰਚਾ ਇਸ ਵੇਲੇ ਅਸੀਂ delhi ਵਾਲਿਆਂ ਤੇ ਸਰਕਾਰੀ ਖਰਚਾ ਕਰ ਰਹੇ ਹਾਂ, ਸਾਡੇ ਨਾ ਸੱਚ ਜਾਣਿਓ, ਮੈਂ ਨਾਮ ਨਹੀਂ ਕਿਸੇ ਦੀ ਨੌਕਰੀ ਤੇ ਲੱਤ ਨਹੀਂ ਮਰਵਾਉਣਾ ਚਾਹੁੰਦੀ, ਪਰ ਜਿਸ ਢੰਗ ਨਾਲ ਰੋਂਦੇ ਨੇ ਸਾਡੇ ਪੁਲਿਸ ਕਰਮੀ ਕਿ ਕਿਵੇਂ ਉਹਨਾਂ ਦਾ ਹਾਲ ਕੀਤਾ ਜਾਂਦਾ, ਨਾ ਗੁਸਲਖਾਨੇ ਜਾਣ ਦਾ, ਨਾ ਵਿਚਾਰਿਆਂ ਨੂੰ ਕੋਈ ਪਾਣੀ ਦਾ, ਨਾ ਖਾਣੇ ਦਾ, ਤੇ ਕਿਵੇਂ ਉਹ ਦੁਪਹਿਰੇ ਭਰ ਗਰਮੀ ਵਿੱਚ delhi ਵਾਲਿਆਂ ਦੇ ਲਈ ਲਾਈਨਾਂ ਲਾ ਕੇ ਖੜੇ ਨੇ, ਉਹਨਾਂ ਨੂੰ ਇੱਧਰ ਤੋਰਨ ਨੂੰ, ਉੱਧਰ ਤੋਰਨ ਨੂੰ, ਤੇ ਫਿਰ ਕ੍ਰਾਈਮ ਤਾਂ ਨੈਚੁਰਲੀ ਵਧਣਾ ਹੋਇਆ।
ਹੂੰ
ਇਹਦੇ ਚ ਪੁਲਿਸ ਵਾਲਿਆਂ ਤੇ ਉਂਗਲ ਕਿਉਂ ਚੱਕਦੇ? ਜਦੋਂ ਉਹਨਾਂ ਸਾਰਿਆਂ ਨੂੰ ਅਸੀਂ ਜੀ ਹਜ਼ੂਰੀ ਤੇ ਹੀ ਲਾ ਦਿੱਤਾ ਕਿ ਤੁਸੀਂ delhi ਵਾਲਿਆਂ ਅੱਗੇ ਗੋਡੇ ਟੇਕ ਕੇ ਸਿਰ ਨੀਵਾਂ ਕਰਕੇ ਬਹਿ ਜਾਓ ਤੇ ਉੱਥੇ ਸਾਰੀਆਂ ਜਿਪਸੀਆਂ ਦੀ ਲੋੜ ਹੈ, ਤਾਂ ਬਾਕੀ ਤਾਂ ਸਾਰੇ ਥਾਂ ਤੇ ਕ੍ਰਾਈਮ ਆਪਣੇ ਆਪ ਹੀ ਵਧਣਾ ਹੋਇਆ। ਸੋ ਅਸੀਂ ਤਾਂ ਦੋ ਸਰਕਾਰਾਂ ਦਾ ਖਰਚਾ ਝੱਲ ਰਿਹਾ ਇਸ ਵੇਲੇ ਪੰਜਾਬ, ਜਿਸ ਵਿੱਚ ਇਹ ਹੋਰ ਵਾਧੂ ਖਰਚਾ ਭਾਵੇਂ ਇੱਕ ਵੇਲੇ ਪੰਜਾਬੀਆਂ ਨੂੰ ਲੱਗੇਗਾ ਬੱਲੇ ਬੱਲੇ ਹੋ ਗਈ ਆ, ਸਾਨੂੰ ਇੰਨਾ ਫ੍ਰੀ ਹੋ ਗਿਆ। ਪਰ ਮੈਂ ਪਹਿਲੀ ਲਾਈਨ ਇੱਥੋਂ ਹੀ ਸ਼ੁਰੂ ਕੀਤੀ ਸੀ, ਫ੍ਰੀ ਕੁਛ ਹੁੰਦਾ ਨਹੀਂ ਜੇ।
ਹੂੰ
ਜ਼ਰਾ ਕਰਜ਼ੇ ਦੀ ਕੈਲਕੂਲੇਸ਼ਨ ਕਰ ਲਓ ਪਰ ਹੈਡ ਉੱਤੇ, ਇਹ ਉਹ ਕਰਜ਼ੇ ਦੇ ਉੱਤੇ ਨਾਲ ਐਡ ਔਨ ਕਰ ਲਿਓ, ਨਿਕਲਣਾ ਤੁਹਾਡੇ ਰਾਹੀਂ ਹੈ, ਇਹ ਉੱਥੋਂ ਹੀ ਨਿਕਲਣਾ। ਤੇ ਜੇ ਇਲਾਜ ਤੁਸੀਂ ਇਸ ਕਿਸਮ ਦਾ ਘਟੀਆ ਕਰਵਾਉਣਾ ਸਿਰਫ ਉਹਦੇ ਵਿੱਚ, ਤਾਂ ਫਿਰ ਤਾਂ ਕੋਈ ਫਾਇਦਾ ਨਹੀਂ। ਤੇ ਜੇ ਅਸੀਂ ਪ੍ਰਮੋਸ਼ਨ ਸਿਰਫ ਕਰਨਾ ਚਾਹੁੰਦੇ ਹਾਂ ਕਿ ਪ੍ਰਾਈਵੇਟ ਹਸਪੀਟਲਸ ਦੇ ਵਿੱਚ ਇਹ ਚੰਗਾ ਹੋ ਜਾਏ, ਫਿਰ ਤਾਂ ਦਿਸ ਹੀ ਰਿਹਾ ਕਿ ਜਿਸ ਨੂੰ ਕਨਫਲਿਕਟ ਆਫ ਇੰਟਰਸਟ ਅਸੀਂ ਕਹਿ ਸਕਦੇ ਹਾਂ।
ਅੱਛਾ ਮੈਮ, ਇਹਦੇ ਵਿੱਚ ਇੱਕ ਹੋਰ ਗੱਲ ਦੱਸਿਓ ਕਿ ਮਤਲਬ ਇਸ ਸਕੀਮ ਦੇ ਅਧੀਨ ਜਿਵੇਂ ਸਰਕਾਰ ਕਹਿੰਦੀ ਕਿ ਅਸੀਂ ਜੋ ਨਹੀਂ ਵੀ ਗਰੰਟੀ ਦਿੱਤੀ ਜਾਂ ਨਹੀਂ ਵੀ ਵਾਅਦਾ ਕੀਤਾ ਸੀ ਉਹ ਵੀ ਪੂਰਾ ਕਰਨ ਜਾ ਰਹੇ ਹਾਂ, ਜਾਂ ਉਹ ਵੀ ਇੱਕ ਲੋਕਾਂ ਨੂੰ ਸਹੂਲਤ ਦੇ ਦਿੱਤੀ। ਪੈਸਾ ਕਿੱਥੋਂ ਆਉਣਾ ਇਹ ਹੁਣ ਸਰਕਾਰ ਜਾਣਦੀ ਹੈ ਕਿ ਕਿਸ ਢੰਗ ਨਾਲ ਪੂਰਾ ਕਰਨਾ। ਪਰ ਇਹਦੇ ਵਿੱਚ ਜਿਹੜੇ ਹਸਪਤਾਲਾਂ ਦੀ ਗੱਲ ਆਉਂਦੀ ਹੈ ਜਾਂ ਉਹ ਮਤਲਬ ਕਿ ਕਈ ਵਾਰੀ ਹੁੰਦਾ ਨਾ ਕਿ ਉਹ ਕਿਸ ਢੰਗ ਨਾਲ ਜਿਹੜੇ ਜਿਹਦਾ ਖਰਚਾ ਹੀ ਕੋਈ ਪੰਜਾਹ ਸੱਠ ਹਜ਼ਾਰ ਹੋਵੇ ਤੇ ਉਹਦੇ ਤੇ ਤੁਸੀਂ ਲੱਖ ਦੋ ਲੱਖ, ਜਾਂ ਪਹਿਲਾਂ ਬੜੀਆਂ ਧਾਂਦਲੀਆਂ ਇਹੋ ਜਿਹੀਆਂ ਸਾਹਮਣੇ ਆਉਂਦੀਆਂ ਰਹੀਆਂ ਨੇ, ਇਹਦੇ ਉੱਤੇ ਸਰਕਾਰਾਂ ਕਿਉਂ ਨਹੀਂ ਧਿਆਨ ਦਿੰਦੀਆਂ ਜਾਂ ਇਹ ਫ੍ਰੀ ਹੈਂਡ ਕਿਉਂ ਦਿੱਤਾ ਜਾ ਰਿਹਾ? ਕੀ ਇਹ ਵੀ ਸਵਾਲ ਉੱਠਦਾ ਕਿ ਕੀ ਸਰਕਾਰ ਇਹਦੇ ਉੱਤੇ ਪਹਿਲਾਂ ਕੋਈ ਇਹੋ ਜਿਹੀ ਏਜੰਸੀ ਜਾਂ ਇਹੋ ਜਿਹਾ ਕੁਝ ਕੋਈ ਮਤਲਬ ਕਿ ਇਹਨਾਂ ਨੇ ਸਰਕਾਰੀ ਤੌਰ ਤੇ ਕੋਈ ਸਿਕਿਉਰਿਟੀ ਲਾਈ ਸੀ ਕਿ ਧਿਆਨ ਦਿੱਤਾ ਜਾਏ ਕਿ ਕਿਹਦੇ ਤੇ ਕਿੰਨਾ ਖਰਚਾ ਤੇ ਹਸਪਤਾਲ ਵਾਲੇ ਕੀ ਲੈ ਰਹੇ ਨੇ? ਕਿਉਂਕਿ ਇਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਕੈਮ ਫਿਰ ਸਾਬਤ ਹੋ ਸਕਦਾ ਜਦੋਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੇ ਲੋੜ ਕੀ ਪੈ ਗਈ? ਦੇਖੋ, ਹਰ ਕੋਈ ਚਾਹੁੰਦਾ ਕਿ ਸਾਡਾ ਇਲਾਜ ਮੁਫਤ ਹੋਵੇ ਜਾਂ ਸਸਤਾ ਹੋਵੇ ਜਾਂ ਵਧੀਆ ਸਾਨੂੰ ਸਹੂਲਤਾਂ ਮਿਲਣ। ਪੰਜਾਬ ਪੰਜਾਬ ਦੇ ਵਿੱਚ ਇਹ ਚਰਚਾ ਜ਼ਰੂਰ ਛਿੜੀ ਹੈ ਕਿ ਚੰਗੀ ਗੱਲ ਹੋ ਗਈ ਕਿ ਸਾਨੂੰ ਬੀਮਿਆਂ ਤੋਂ ਬਚਾਅ ਹੋ ਗਿਆ, ਨਹੀਂ ਤੇ ਪ੍ਰਾਈਵੇਟ ਕੰਪਨੀਆਂ ਵੱਡੇ ਵੱਡਾ ਮੋਟਾ ਪੈਸਾ ਵੱਟਦੀਆਂ ਨੇ ਬੀਮੇ ਕਰਨ ਦਾ। ਪਰ ਸਵਾਲ ਇਹ ਹੈ ਕਿ ਇਹਦੇ ਨਾਲ ਫਾਇਦਾ ਕਿਹਦਾ ਆ? ਕਿ ਵਾਕਈ ਆਮ ਬੰਦੇ ਦਾ ਫਾਇਦਾ ਹੋ ਰਿਹਾ ਜਾਂ ਹਸਪੀਟਲਸ ਵਾਲੇ ਡਾਕਟਰਾਂ ਦਾ ਜਾਂ ਉਹਨਾਂ ਦੇ ਅਦਾਰਿਆਂ ਦਾ, ਜਾਂ ਉਹ ਜਿਵੇਂ ਕਹਿੰਦੇ ਕਿ ਇੱਕ ਮੈਡੀਕਲ ਮਾਫੀਆ ਚੱਲਦਾ, ਉਹਨਾਂ ਦਾ ਫਾਇਦਾ ਹੋ ਰਿਹਾ ਇਹਦੇ ਵਿੱਚ?
ਸੁਖਵਿੰਦਰ ਜੀ, ਮੇਰਾ ਖਿਆਲ ਹੈ ਜਿੰਨੀ ਮੈਂ ਸਾਰੀ ਟਾਕ ਕੀਤੀ ਇਹਦੇ ਚੋਂ ਬਹੁਤ ਸੌਖੇ ਤਰੀਕੇ ਇਨਫਰੈਂਸ ਕੱਢੀ ਜਾ ਸਕਦੀ ਹੈ ਕਿ ਮੈਡੀਕਲ ਮਾਫੀਆ ਜਾਂ ਉੱਪਰ ਵਾਲਿਆਂ ਦਾ ਹੀ ਫਾਇਦਾ ਹੈ।
ਜੀ ਜੀ।
ਛੋਟਿਆਂ ਦਾ ਤਾਂ ਇੰਨੀ ਕੀ ਮੇਰਾ ਖਿਆਲ ਆਮ ਸਧਾਰਨ ਬੰਦੇ ਦਾ ਦੱਸ ਦੇਣ ਕਿਹਦੇ ਕਿਹਦੇ ਘਰ ਇੱਕ ਹਜ਼ਾਰ ਰੁਪਇਆ ਪਹੁੰਚ ਗਿਆ ਮਹੀਨੇ ਦਾ, ਮਤਲਬ ਆਪਾਂ ਕਿੰਨੀ ਕੁ ਹੱਦ ਤੱਕ ਬੇਵਕੂਫ ਬਣ ਸਕਦੇ ਹਾਂ। ਸਾਡੇ ਇੱਥੇ ਤੁਸੀਂ ਦੇਖਦੇ ਹੋਵੋਗੇ ਕਿ ਬਿਲਡਿੰਗਾਂ ਤੇ ਬਿਲਡਿੰਗਾਂ ਬਣਾਈ ਜਾ ਰਹੇ ਆ। ਤੁਸੀਂ ਰਜਿੰਦਰਾ 'ਚ ਆ ਕੇ ਦੇਖ ਲਓ, ਬਿਲਡਿੰਗਾਂ ਦੇ ਢੇਰ ਦਿਸ ਜਾਣਗੇ ਨਵੀਆਂ ਦੇ, ਤੇ ਫਿਰ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਦੇ ਚਾਰ ਚਾਰ ਮੰਜ਼ਲਾਂ ਖਾਲੀ ਪਈਆਂ ਤੇ ਡਾਕਟਰਾਂ ਦੀ ਕਮੀ, ਕਿਉਂਕਿ ਉੱਥੇ ਪੈਸੇ ਦੇਣੇ ਪੈਂਦੇ ਨੇ।
ਹਾਂ।
ਤੇ ਫਿਰ ਜਦੋਂ ਇੱਥੇ ਸਿਰਫ ਕੰਸਟਰਕਸ਼ਨ ਦੇ ਵਿੱਚੋਂ ਪੈਸੇ ਨਿਕਲਦੇ ਨੇ, ਇਹ ਦੋ ਚੀਜ਼ਾਂ 'ਚ ਫਰਕ ਜਦੋਂ ਸਮਝ ਆ ਜਾਂਦੀ ਹੈ ਤਾਂ ਪਤਾ ਲੱਗ ਜਾਂਦਾ ਜੀ ਕਿ ਕਿਹਨੂੰ ਕਿੱਥੇ ਫਾਇਦਾ। ਕਿ ਪਰਚੇਜ਼ਿੰਗ ਜਦੋਂ ਮੈਡੀਸਿਨ ਦੀ ਹੋਏਗੀ ਉਸ 'ਚ ਵੀ ਬਹੁਤ ਫਾਇਦਾ, ਤੇ ਜਦੋਂ ਦੇਖੋ ਸਾਨੂੰ ਇਹ ਪਰਚੇਜ਼ ਕਮੇਟੀਆਂ 'ਚ ਸਾਈਨ ਕਰਨ ਲਈ ਬਿਠਾਇਆ ਜਾਂਦਾ ਸੀ, ਫਿਰ ਸਾਨੂੰ ਤਾਂ ਉੱਥੇ ਕਹਿੰਦੇ ਸੀ ਤੁਸੀਂ ਤਾਂ ਬਾਹਰ ਹੀ ਰਹੋ, ਤੁਹਾਡੇ ਕੋਲ ਜਦੋਂ ਫਾਈਨਲ ਹੋ ਜਾਏਗਾ ਇੱਕ ਸਾਈਨ ਕਰਨ ਲਈ ਪਰਚਾ ਆ ਜਾਏਗਾ। ਤੇ ਉਹ ਮੈਂ ਤੁਹਾਨੂੰ ਅੱਗੇ ਵੀ ਇੱਕ ਵਾਰ ਦੱਸਿਆ ਸੀ ਕਿ ਉਸ ਨੂੰ ਨਾ ਕਰਤੀ ਸੀ ਕਿ ਨਹੀਂ ਮੈਂ ਤੇ ਕਰਨਾ ਨਹੀਂ, ਤੁਸੀਂ ਫਿਰ ਉਹ ਮੈਨੂੰ ਕੱਢ ਕੇ ਕਿਸੇ ਹੋਰ ਨੂੰ ਪਾ ਲਿਆ। ਨੈਚੁਰਲੀ ਸਭ ਕੁਝ ਪਾਸ ਤਾਂ ਹੁੰਦਾ ਹੀ ਹੈ, ਕੋਈ ਰੁਕਦਾ ਨਹੀਂ। ਪਰ ਇਹਨਾਂ ਚੀਜ਼ਾਂ ਵਿੱਚ ਉੱਪਰੋਂ ਥੱਲੇ ਤੱਕ ਸਾਰੇ ਹੀ ਪਾਸੇ ਜਿੱਥੇ ਤੁਹਾਨੂੰ ਘਪਲੇ ਨਿਕਲ ਚੁੱਕੇ ਹੋਣ, ਸਾਹਮਣੇ ਆ ਚੁੱਕੇ ਹੋਣ, ਇਹ ਮਾਫੀਆਜ਼ ਦੀ ਕੋਈ ਲਿਮਿਟ ਨਹੀਂ ਹੈ। ਪਰ ਇਹਦੇ ਨਾਲ ਤੁਸੀਂ ਮੈਂ ਅਸੀਂ ਜੰਗ ਨਹੀਂ ਵਿੱਢ ਸਕਦੇ, ਕਿਉਂਕਿ ਇਹ ਇੰਨੀ ਵੱਡੀ ਪੱਧਰ ਤੇ ਹੈ ਜਿੱਥੇ ਅਸੀਂ ਜਿੰਨਾ ਮਰਜ਼ੀ ਰੌਲਾ ਪਾਈ ਜੇ ਆਵਾਜ਼ ਸਾਡੀ ਦੱਬ ਦਿੱਤੀ ਜਾਏਗੀ, ਪਰ ਉਹ ਉੱਥੇ ਹੀ ਜਾਰੀ ਰਹਿਣਾ।
ਤਾਂ ਗੱਲ ਸਿਰਫ ਸਮਝ ਦੀ ਹੈ। ਜਿਸ ਦਿਨ ਆਮ ਪਬਲਿਕ ਸਮਝ ਜਾਏਗੀ ਕਿ ਕਿਸੇ ਹੀ ਮਰਜ਼ੀ ਪਾਰਟੀ ਦੇ ਤੁਸੀਂ ਹੋਵੋ, ਭਾਈ ਜਦੋਂ ਤੁਹਾਡੇ ਢਿੱਡ ਪੀੜ ਆਪਣੀ ਹੋਈ ਹੋਏਗੀ ਉਦੋਂ ਕੋਈ ਪਾਰਟੀ ਵਾਲਾ ਕੀ ਤੁਹਾਡੇ ਕੋਲ ਆ ਕੇ ਤੁਹਾਨੂੰ ਜ਼ਿੰਦਗੀ ਦੇ ਸਕੇਗਾ? ਨਹੀਂ। ਤੇ ਜੇ ਉਦੋਂ ਤੁਹਾਨੂੰ ਘਟੀਆ ਦਵਾਈ ਕਾਰਨ ਮੌਤ ਹੋ ਗਈ ਤਾਂ ਤੁਸੀਂ ਸ਼ਿਕਾਇਤ ਕਿੱਥੇ ਕਰਨੀ ਜੇ, ਤੁਸੀਂ ਤਾਂ ਰਹੇ ਹੀ ਨਹੀਂ ਇਸ ਦੁਨੀਆ 'ਚ। ਤਾਂ ਸਾਨੂੰ ਜਦੋਂ ਸਮਝ ਆਏਗੀ ਨਾ ਕਿ ਘਟੀਆ ਵਿੱਦਿਆ ਜਿਹਦੇ ਨਾਲ ਸਾਨੂੰ ਆਪਣੇ ਹੱਕਾਂ ਬਾਰੇ ਕਦੇ ਜਾਣਕਾਰੀ ਹੋਏਗੀ ਨਹੀਂ, ਤੇ ਦੂਜੇ ਪਾਸੇ ਘਟੀਆ ਦਵਾਈਆਂ ਜਿਸ ਨਾਲ ਸਾਡੀ ਸਿਹਤ ਖਰਾਬ ਹੋ ਜਾਏ, ਅੱਡੀਆਂ ਰਗੜ ਕੇ ਜਾਈਏ, ਇਹ ਦੋ ਚੀਜ਼ਾਂ ਸੁਖਵਿੰਦਰ ਜੀ, ਇਹ ਤਾਂ ਕਤਲ ਦਾ ਮੁਕੱਦਮਾ ਹੋਣਾ ਚਾਹੀਦਾ। ਹੋਰ ਹਰ ਚੀਜ਼ ਜਿਵੇਂ ਮਰਜ਼ੀ ਤੁਸੀਂ ਕਰ ਲਓ, ਪਰ ਜਦੋਂ ਤੁਸੀਂ ਵਿੱਦਿਆ ਦੇ ਵਿੱਚ ਵੀ ਬੱਚਿਆਂ ਨੂੰ ਇਸ ਤਰੀਕੇ ਉਸ ਮਿਆਰ ਦੀ ਵਿੱਦਿਆ ਨਾ ਦੇ ਸਕੋ ਤੇ ਦੂਜੇ ਪਾਸੇ ਸਿਹਤ ਪੱਖੋਂ ਖਿਲਵਾੜ ਹੋ ਜਾਏ, ਜਿੱਥੇ ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਖੋਲ ਕੇ ਰੱਖ ਦਿੱਤੀਆਂ ਪਰਤਾਂ ਕਿ ਟੋਟਲ ਧਾਂਦਲੀ ਹੋਈ ਧਾਂਦਲੀ ਹੋਵੇ, ਤਾਂ ਫਿਰ ਉੱਥੇ ਹੋਰ ਪੈਸੇ ਵਧਾਣੇ ਸੁਖਵਿੰਦਰ ਜੀ ਸ਼ਾਇਦ ਮਰੀਜ਼ਾਂ ਦਾ ਓਨਾ ਫਾਇਦਾ ਨਹੀਂ ਹੋਏਗਾ ਜਿੰਨਾ ਆਪਾਂ ਉਹਨਾਂ ਨੂੰ ਬੇਵਕੂਫ ਬਣਾ ਕੇ, ਜਿਵੇਂ ਹਜ਼ਾਰ ਰੁਪਏ ਪਿੱਛੇ ਹੋ ਗਿਆ ਸੀ, ਇਹ ਬੇਵਕੂਫ ਬਣ ਕੇ ਹੁਣ ਵੀ ਵੋਟਾਂ ਪਾ ਜਾਣਗੇ, ਪਰ ਜਦੋਂ ਉਹਨਾਂ ਦੀ ਸਿਹਤ ਨਾਲ ਖਿਲਵਾੜ ਹੁੰਦਾ ਜੇ ਉਦੋਂ ਉਹ ਉੱਠ ਕੇ ਬੋਲਣ ਜੋਗੀ ਹਾਲਤ 'ਚ ਵੀ ਨਹੀਂ ਹੁੰਦੇ, ਤੇ ਉਦੋਂ ਇਹ ਯਾਨੀ ਕਿਸੇ ਹੋਰ ਨੂੰ ਫਰਕ ਪੈਂਦਾ ਵੀ ਨਹੀਂ, ਫਰਕ ਉਹਦੇ ਆਪਣੇ ਤੇ ਹੀ ਪੈਂਦਾ ਜਿਹੜਾ ਇਸ ਤਰ੍ਹਾਂ ਦੇ ਬਿਮਾਰੀ ਨਾਲ। ਪਰ ਸਭ ਤੋਂ ਵੱਡੀ ਗੱਲ ਉਹ ਮਜਬੂਰ ਹੁੰਦਾ ਜੇ। ਸੁਖਵਿੰਦਰ ਜੀ, ਕੌਣ ਚਾਹੁੰਦਾ ਮੈਂ ਮਰ ਜਾਵਾਂ? ਸਰਕਾਰੀ ਹਸਪਤਾਲਾਂ ਵਿੱਚ ਆਉਂਦੇ ਹੀ ਉਹ ਨੇ ਜਿਹੜੇ ਹਰ ਪਾਸਿਓਂ ਨਕਾਰੇ ਗਏ ਹੋਣ, ਜਾਂ ਤਾਂ ਲਾਸਟ ਸਟੇਜ ਹੋਵੇ ਜਿੱਥੇ ਉਸ ਤੋਂ ਅਗਾਂਹ ਕੁਛ ਪ੍ਰਾਈਵੇਟ ਕਰ ਹੀ ਨਹੀਂ ਸਕਦਾ, ਉਹ ਧੱਕ ਦਿੰਦੇ ਨੇ, ਜਾਂ ਵਿਚਾਰਿਆਂ ਕੋਲ ਦੋ ਵੇਲੇ ਦੀ ਰੋਟੀ ਦਾ ਜੁਗਾੜ ਵੀ ਨਹੀਂ ਹੁੰਦਾ। ਤੇ ਜਦੋਂ ਉਹਨਾਂ ਨਾਲ ਇਸ ਤਰੀਕੇ ਦਾ ਧੱਕਾ ਹੁੰਦਾ ਦੇਖੀਏ, ਬੜਾ ਦਿਲ ਦੁਖਦਾ ਸੁਖਵਿੰਦਰ ਜੀ। ਜਿਨ੍ਹਾਂ ਜਿਨ੍ਹਾਂ ਦੀ ਜ਼ਮੀਰ ਹੋਏਗੀ ਉਹ ਸਾਰੀਆਂ, ਮੈਨੂੰ ਪਤਾ ਹੈ ਮੇਰੇ ਨਾਲ ਦੀਆਂ ਸਟਾਫ ਨਰਸਾਂ ਜਿਹੜੀਆਂ ਕਿਸ ਤਰੀਕੇ ਉਹਨਾਂ ਨੂੰ ਤਕਲੀਫ ਹੁੰਦੀ ਸੀ, ਜਾਂ ਈਵਨ ਸਾਡੇ ਦਰਜਾ ਚਾਰ ਕਰਮਚਾਰੀ ਤੱਕ ਕਈ ਵਾਰ ਕਹਿ ਜਾਂਦੇ ਸਨ, ਤੇ ਕੁਛ ਤਾਂ ਸਟਾਫ ਨਰਸਾਂ ਸਗੋਂ ਪੱਲਿਓਂ ਪੈਸੇ ਇਕੱਠੇ ਕਰਕੇ ਵਧੀਆ ਦਵਾਈ ਬਾਹਰੋਂ ਖਰੀਦ ਕੇ ਦੇ ਦਿੰਦੀਆਂ ਸਨ। ਸੋ ਇਹ ਚੀਜ਼ ਤਾਂ ਤੁਰਦੀ ਰਹਿੰਦੀ ਜੇ, ਇਹ ਸਮਾਨ ਅੰਤਰ ਹੀ ਹੁੰਦਾ ਜੇ, ਇੱਕ ਪਾਸੇ ਜੇ ਮਾੜੇ ਨੇ ਇੱਕ ਪਾਸੇ ਚੰਗੇ ਲੋਕ ਹਨ, ਤਾਂ ਹੀ ਦੁਨੀਆ ਤੁਰਦੀ ਰਹਿੰਦੀ ਹੈ। ਪਰ ਇਸ ਚੀਜ਼ ਤੋਂ ਜ਼ਰੂਰ ਅਵੇਸਲੇ ਨਾ ਹੋਣ, ਮੇਰਾ ਤਾਂ ਇਹੋ ਬੇਨਤੀ ਹੈ ਕਿ ਜਿੰਨੇ ਸੂਝਵਾਨ ਲੋਕ ਨੇ ਇਸ ਤੋਂ ਚੇਤੰਨ ਹੋਣ। ਇਹਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੋਣ ਦੀ ਗੱਲ ਹੈ ਨਹੀਂ, ਤੁਹਾਨੂੰ ਅੰਦਰੋਂ ਖੋਰਾ ਫਿਰ ਵੀ ਲੱਗਣਾ ਹੀ ਲੱਗਣਾ।
ਬਿਲਕੁਲ ਬਿਲਕੁਲ। ਚਲੋ ਉਮੀਦ ਕਰਦੇ ਹਾਂ ਕਿ ਸਰਕਾਰ ਦੀ ਮਨਸ਼ਾ ਜਿਹੜੀ ਹੈ ਉਹ ਵਾਕਈ ਹਰ ਪੰਜਾਬੀ ਨੂੰ ਸਿਹਤ ਪੱਖੋਂ ਜਿਹੜਾ ਉਹ ਨਿਰੋਗ ਕਰਨ ਦੀ ਹੈ ਤੇ ਪੰਜਾਬ ਨੂੰ ਸਿਹਤ ਪੱਖੋਂ ਨਿਰੋਗ ਕਰਨ ਦੀ ਹੈ, ਬਜਾਏ ਇਸ ਦੇ ਕਿ ਇਹਦੇ ਵਿੱਚ ਕੋਈ ਝੋਲ ਨਾ ਹੋਵੇ ਜਾਂ ਇਹਦੇ ਵਿੱਚ ਕੋਈ ਇਹੋ ਜਿਹੀ ਧਾਂਦਲੀ ਜਾਂ ਇਹੋ ਜਿਹਾ ਕੋਈ ਭ੍ਰਿਸ਼ਟ ਤੰਤਰ ਆ ਕੇ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਨਾ ਲਾਵੇ। ਉਮੀਦ ਕਰਦੇ ਹਾਂ ਕਿ ਸਰਕਾਰ ਜ਼ਰੂਰ ਇਹਦੇ ਵਾਲੇ ਪਾਸੇ ਧਿਆਨ ਦੇਗੀ। ਡਾਕਟਰ ਸਾਹਿਬ, ਜੇ ਤੁਹਾਨੂੰ ਲੱਗਦਾ ਹੈ ਕਿ ਅਖੀਰ 'ਚ ਕੋਈ ਕੋਈ ਗੱਲ ਰਹਿ ਗਈ ਜੋ ਦਰਸ਼ਕਾਂ ਤੱਕ ਪਹੁੰਚਣੀ ਚਾਹੀਦੀ ਹੈ ਜਾਂ ਸਰਕਾਰ ਤੱਕ ਪਹੁੰਚਣੀ ਚਾਹੀਦੀ ਹੈ? ਨਹੀਂ ਤਾਂ ਇਸ ਵਾਈਂਡ ਅਪ ਕਰ।
ਬਿਲਕੁਲ, ਮੈਂ ਸੁਖਵਿੰਦਰ ਜੀ ਇੱਕ ਆਖਰੀ ਬੇਨਤੀ ਤੁਹਾਡੇ ਰਾਹੀਂ ਕਰਨਾ ਚਾਹੁੰਦੀ ਹਾਂ।
ਜੀ
ਮੇਰੇ ਮਨ ਵਿੱਚ ਭਗਵੰਤ ਮਾਨ ਜੀ ਲਈ ਅੱਜ ਵੀ ਇੱਜ਼ਤ ਹੈ, ਕਿਉਂਕਿ ਉਹਨਾਂ ਦੇ ਮੂੰਹੋਂ ਪੀੜ ਪੰਜਾਬ ਲਈ ਅਜੇ ਵੀ ਸੁਣੀਦੀ ਅਸੀਂ। ਜਿੰਨਾ ਮਰਜ਼ੀ ਉਹਨਾਂ ਨੂੰ ਧੱਕਿਆ ਜਾ ਰਿਹਾ, ਪਾਸੇ ਖੂੰਜੇ ਲਾਇਆ ਜਾ ਰਿਹਾ, ਸਭ ਕੁਝ ਕੀਤਾ ਜਾ ਰਿਹਾ, ਉਹ ਆਵਾਜ਼ ਫਿਰ ਵੀ ਚੱਕਦੇ ਨੇ ਪੰਜਾਬੀਆਂ ਲਈ। ਮੇਰੀ ਉਹਨਾਂ ਅੱਗੇ ਹੀ ਅਰਜ਼ੋਈ ਹੈ, ਬੇਨਤੀ ਹੈ, ਕਿਉਂਕਿ ਉਹਨਾਂ ਦੇ ਨਾਲ ਓ ਐਸ ਡੀ ਜੁੜੇ, ਸਾਰੇ ਇਹ ਪ੍ਰੋਗਰਾਮ ਦੇਖਦੇ ਨੇ। ਬੇਨਤੀ ਹੈ ਕਿ ਮੈਂ ਤਾਂ ਸਾਰੇ ਪੰਨੇ ਖੋਲ ਕੇ ਤੁਹਾਨੂੰ ਦੱਸ ਦਿੱਤੇ, ਜੋ ਫਿਰ ਮੈਂ ਦੁਹਰਾ ਰਹੀ ਹਾਂ ਕਿ ਆਲਰੇਡੀ ਅਪਲੋਡਡ ਨੇ, ਰਿਟਨ ਨੇ, ਕੰਪਲੇਂਟਸ ਨੇ, ਸਭ ਕੁਝ ਹੈ। ਜੇ ਇਹਨਾਂ ਪੱਖਾਂ ਵੱਲ ਧਿਆਨ ਕਰ ਲੈਣਗੇ ਸਹੀ ਮਾਇਨਿਆਂ ਵਿੱਚ, ਸਹੀ ਢੰਗ ਨਾਲ, ਜੇ ਆਪਾਂ ਵਧੀਆ ਦਵਾਈਆਂ ਦੇ ਕੇ ਤੇ ਫਿਰ ਮਾਹੌਲ ਜੋ ਉੱਥੇ ਡਾਕਟਰਾਂ ਦੀ ਕਮੀ, ਨਰਸਾਂ ਦੀ ਕਮੀ, ਉਹਨਾਂ ਨੂੰ ਪੂਰੀ ਕਰਕੇ ਫਿਰ ਜੇ ਅਸੀਂ ਤੇ ਖਾਸ ਤੌਰ ਤੇ ਸਫਾਈ ਦਾ ਖਿਆਲ ਰੱਖ ਕੇ, ਕਿਉਂਕਿ ਸਭ ਤੋਂ ਵੱਧ ਭੱਜਦੇ ਹਾਂ ਅਸੀਂ ਪ੍ਰਾਈਵੇਟਾਂ ਵੱਲ ਕਿ ਸਰਕਾਰੀ 'ਚ ਸਫਾਈ ਨਹੀਂ ਹੈ, ਗੁਸਲਖਾਨੇ ਨਹੀਂ ਨੇ, ਪੀਣ ਦਾ ਪਾਣੀ ਨਹੀਂ ਹੈ। ਉਹ ਬੇਸਿਕ ਅਮੈਨਿਟੀਜ਼ ਜੇ ਅਸੀਂ ਇਕੱਲੀਆਂ ਬਿਲਡਿੰਗਾਂ ਖੜੀਆਂ ਕਰਨ ਨਾਲੋਂ ਜਿਹੜੀਆਂ ਆਲਰੇਡੀ ਬਣੀਆਂ ਬਿਲਡਿੰਗਾਂ ਨੂੰ ਬਿਹਤਰ ਬਣਾ ਲਈਏ ਤੇ ਥੋੜਾ ਜਿਹਾ, ਸਿਰਫ ਥੋੜਾ ਜਿਹਾ ਸਖਤੀ ਖਿੱਚ ਲੈਣ ਕਿ ਹੁਣ ਬਥੇਰਾ ਖਾਧਾ ਪੀਤਾ ਗਿਆ, ਜਿਹੜੇ ਕਰ ਰਹੇ ਨੇ ਉਹਨਾਂ ਨੂੰ ਥੋੜਾ ਜਿਹਾ ਰੋਕ ਲੈਣ, ਤਾਂ ਮੇਰਾ ਖਿਆਲ ਹੈ ਹਾਲੇ ਵੀ ਕੁਝ ਵਿਗੜਿਆ ਨਹੀਂ ਡੁੱਲੇ ਬੇਰਾਂ ਦਾ, ਇਹ ਫਿਰ ਵੀ ਕੁਝ ਨਾ ਕੁਝ ਸੁਧਾਰ ਹੋ ਜਾਏਗਾ। ਸੋ ਇੰਨੀ ਕੁ ਬੇਨਤੀ ਕਰ ਸਕਦੇ ਹਾਂ ਵੀ ਇਹ ਹੁਣ ਸਭ ਕੁਝ ਜੱਗ ਜ਼ਾਹਰ ਏ, ਇਹਦੇ ਤੇ ਰੱਤੀ ਕੁ ਹੁਣ ਮਾਫੀਆ ਤੇ ਰੋਕ ਲਾਈ ਜਾਏ ਤੇ ਸਹੀ ਮਾਇਨਿਆਂ ਵਿੱਚ ਲੋਕਾਂ ਨੂੰ ਵਧੀਆ ਸਿਹਤ ਮਿਲ ਸਕਦੀ ਹੈ।
ਜੀ, ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਮਿਹਰਬਾਨੀ।